dallewal ਹੋਰ ਸਾਹਿਬ 20-22 ਦਿਨ ਹੋ ਗਏ ਮਰਨ ਵਰਤ ਤੇ ਬੈਠੇ ਆ, ਸਰਕਾਰ ਇਹਨਾਂ ਮੁੱਦਿਆਂ ਨੂੰ ਹੱਲ ਕਿਉਂ ਨਹੀਂ ਕਰ ਪਾ ਰਹੀ?
ਕਿ dallewal ਸਾਹਿਬ ਨੂੰ ਇਹ ਗੱਲ ਵੇਖਣੀ ਚਾਹੀਦੀ ਸੀ ਕਿ ਬਾਕੀ ਸਾਰੀਆਂ ਜਥੇਬੰਦੀਆਂ ਨਾਲ ਗੱਲ ਕਰਕੇ ਇਹ ਮੋਰਚਾ ਲਾਉਂਦੇ, ਇਹਨਾਂ ਨੂੰ ਇਕੱਲਿਆਂ ਨੂੰ ਮੋਰਚਾ ਨਹੀਂ ਸੀ ਲਾਉਣਾ ਚਾਹੀਦਾ। ਅੱਜ ਬਾਕੀ ਜਥੇਬੰਦੀਆਂ ਜਿਹੜੀਆਂ ਉਹਨਾਂ ਦੇ ਨਾਲ ਨਹੀਂ। ਉਸ ਟਾਈਮ ਦੇ ਉੱਤੇ ਮੈਂ, ਸੁਰਿੰਦਰ ਸਿੰਘ ਗਿੱਲ ਔਰ ਸਾਡੇ ਪਰਿਵਾਰਾਂ ਸਾਰਿਆਂ ਨੇ ਰਲ ਕੇ ਵਾਈਟ ਹਾਊਸ ਦੇ ਸਾਹਮਣੇ ਕਿਸਾਨਾਂ ਦੇ ਹੱਕ ਦੇ ਵਿੱਚ 63 ਦਿਨ ਮੋਰਚਾ ਲਾਇਆ ਸੀ। ਸਰਕਾਰ ਨੇ ਉਹਦੇ ਵਿੱਚ ਮੈਨੂੰ ਵੀ ਸੇਕ ਲਾਇਆ। ਮੇਰੀ ਟਰਾਂਸਪੋਰਟ ਕੰਪਨੀ ਜਿਹੜੀ ਆ ਉੱਥੇ ਇੰਡੀਅਨ ਐਮਬੈਸੀ ਨਾਲ ਕੰਮ ਕਰਦੀ ਸੀ, ਜਿਹੜੀ ਉਹਨੂੰ ਬਲੈਕ ਲਿਸਟ ਕਰ ਦਿੱਤਾ ਗਿਆ।
ਤੁਸੀਂ ਅਮਰੀਕਾ 'ਚ ਰਹਿੰਦੇ ਹੋ, ਵਿਦੇਸ਼ੀ ਭਾਈਚਾਰਾ ਜਿਹੜਾ ਉਹ ਕਿਸਾਨੀ ਮੁੱਦਿਆਂ ਨੂੰ ਕਿਵੇਂ ਦੇਖਦਾ ਹੈ?
100% ਲੋਕ ਜਿਹੜੇ ਸੀਗੇ ਉਹ ਕਿਸਾਨੀ ਮੁੱਦੇ ਦੇ ਨਾਲ ਸੀ। ਇਕੱਲੇ ਕਿਸਾਨ ਹੀ ਨਹੀਂ, ਉਹਦੇ ਨਾਲ ਬਿਜ਼ਨਸਮੈਨ ਵੀ ਖੜਾ ਹੋਇਆ ਸੀ। ਹਾਂਜੀ, ਉਹਦੇ ਨਾਲ ਆਮ ਲੋਕ ਵੀ ਖੜੇ ਹੋਏ ਸੀਗੇ ਵੀ ਨਹੀਂ, ਅੰਨਦਾਤੇ ਦੀ ਅਸੀਂ ਸਪੋਰਟ ਕਰਨੀ ਹੈ। ਪਰ ਅੱਜ ਉਹ ਗੱਲ ਨਹੀਂ ਰਹੀ ਕਿ ਬਾਰ-ਬਾਰ ਧਰਨੇ ਲਾਉਣਾ ਇੱਥੇ ਵੀ ਲੋਕਾਂ ਨੂੰ ਤੰਗੀ ਦੇਣ ਵਾਲੀ ਗੱਲ। ਸਰਕਾਰ ਦਾ ਪੁਲਿਸ ਤੇ ਕੰਟਰੋਲ ਨਹੀਂ, ਪੁਲਿਸ ਦਾ ਪਬਲਿਕ ਤੇ ਕੰਟਰੋਲ ਨਹੀਂ। ਅਕਾਲੀ ਦਲ ਨੇ ਕਦੇ ਬੇਅਦਬੀ ਨਹੀਂ ਕੀਤੀ, ਰਾਜ ਤੇ ਪਹਿਲਾਂ ਬੈਠੇ ਹੋਏ ਸੀਗੇ, ਉਹਨਾਂ ਨੂੰ ਬੇਅਦਬੀ ਕਰਵਾ ਕੇ ਉਹਨਾਂ ਨੂੰ ਕੀ ਫਾਇਦਾ? ਹਾਂ, ਜਿਹੜੇ ਸਰਕਾਰ ਜਿਹਦੀ ਬਣੀ ਆ, ਜਿਹੜੇ ਪਦਵੀਆਂ ਤੇ ਬੈਠੇ ਆ, ਉਹਨਾਂ ਨੂੰ ਬੇਅਦਬੀਆਂ ਦਾ ਫਾਇਦਾ ਹੋਇਆ, ਉਹਨਾਂ ਕਰਵਾਈਆਂ। ਆਮ ਆਦਮੀ ਪਾਰਟੀ ਦਾ ਇੱਕ MLA ਜਿਹੜਾ ਆ ਉਹਨੂੰ ਸਜ਼ਾ ਵੀ ਹੋਈ ਆ ਔਰ ਜੁਰਮਾਨਾ ਵੀ ਹੋਇਆ, ਜਿਹਨੇ ਕੁਰਾਨ ਸ਼ਰੀਫ ਦੇ ਉੱਤੇ ਬੇਅਦਬੀ ਕੀਤੀ ਹੈ। ਬੇਅਦਬੀਆਂ ਉਦੋਂ ਸ਼ੁਰੂ ਹੋਈਆਂ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ ਦੇ ਵਿੱਚ, ਆਮ ਆਦਮੀ ਪਾਰਟੀ ਜਦੋਂ ਪੰਜਾਬ ਦੇ ਵਿੱਚ ਆਈ ਆ। ਬਾਕੀ ਹੀ ਰਿਹਾ ਇਨਸਾਫ ਦੀ ਗੱਲ, ਕਾਂਗਰਸ ਦੀ ਸਰਕਾਰ ਰਹੀ ਹੈ, ਆਮ ਆਦਮੀ ਪਾਰਟੀ ਦੀ ਸਰਕਾਰ ਆ ਗਈ ਆ, ਇਹ ਕਿਉਂ ਨਹੀਂ ਇਨਸਾਫ ਦਵਾ ਸਕੀ? ਮੈਂ ਹੁੰਦਾ ਤਾਂ ਮੈਂ ਗੋਲੀ ਮਾਰ ਦਿੰਦਾ, ਉਹਨੂੰ ਗੋਲੀ ਕਿਉਂ ਨਹੀਂ ਮਾਰੀ ਗਈ? ਤੁਸੀਂ ਅਕਾਲ ਤਖਤ ਨੂੰ ਪੁੱਛੋ ਜਾ ਕੇ ਵੀ ਤੁਸੀਂ ਤਖਤੀਆਂ ਕਿਉਂ ਪਵਾਈਆਂ, ਉੱਤੇ ਗੁਰਬਾਣੀ ਕਿਉਂ ਲਿਖਵਾ ਕੇ ਉਹਨਾਂ ਨੂੰ ਬਾਥਰੂਮ 'ਚ ਭੇਜਿਆ? ਤੇ ਜਦੋਂ ਤੁਸੀਂ ਆਪ ਹੀ ਪਾਟੇ ਹੋ, ਆਪ ਹੀ ਖਿਲਰੇ ਹੋ, ਤੇ ਤੀਜੀ ਧਿਰ ਨੇ ਆ ਕੇ ਤੁਹਾਡੇ ਵਾਲਾਂ ਤੇ ਹੱਥ ਪਾਉਣਾ ਹੀ ਪਾਉਣਾ।
ਕਤਲੇਆਮ ਨੂੰ ਨਸਲਕੁਸ਼ੀ ਮੰਨਦੇ ਹੋ ਜਾਂ ਕੋਈ ਹੋਰ ਕਾਰਨ?
ਨਸਲਕੁਸ਼ੀ ਮੰਨਦੇ ਆ ਜੀ, ਅਸੀਂ ਮੰਨਦੇ ਆ ਜੀ ਨਸਲਕੁਸ਼ੀ, ਸਿੱਖਾਂ ਦਾ ਵਿਨਾਸ਼ ਕਰਨ ਦਾ ਇਹਨਾਂ ਨੇ ਹੀਲਾ ਕੀਤਾ। ਜਿਨ੍ਹਾਂ ਦੀ ਸਰਕਾਰ ਦੇ ਟਾਈਮ ਤੇ ਦਰਬਾਰ ਸਾਹਿਬ ਦੇ ਵਿੱਚ ਹਮਲਾ ਹੋਇਆ, ਉਹਨਾਂ ਨੂੰ ਕਦੇ ਤੁਸੀਂ ਮਾੜਾ ਕਿਹਾ? ਨਮਰਤਾ ਸਾਹਿਬ, ਜਥੇਦਾਰ ਸਾਹਿਬ, ਤੁਸੀਂ ਸਿੱਖਾਂ ਦੇ ਰਹਿਨੁਮਾ ਹੋ ਕਿ ਅੱਜ ਫਖਰੇ ਕੌਮ ਦਾ ਤੁਸੀਂ ਜਿਹੜਾ ਦਿੱਤਾ ਹੋਇਆ ਸੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਹੁਣਾਂ ਨੂੰ ਵਾਪਸ ਲੈ ਲਿਆ, ਕੀ ਜਿਹੜੇ ਉਹਨਾਂ ਨੇ ਪੰਜਾਬ ਤੇ ਪੰਜਾਬੀਆਂ ਲਈ ਕੰਮ ਕੀਤੇ ਨੇ ਉਹਦਾ ਉਹ ਨਾਮ ਵੀ ਦਿੱਤਾ ਜੀ ਕਦੇ ਉਹਨਾਂ ਨੂੰ?
ਹੁਣ ਸਭ ਜਿਸ ਤਰ੍ਹਾਂ ਉਹਨੇ ਦੇਖਿਆ ਨਾ, ਗੁਰੂ ਘਰਾਂ ਦੇ ਵਿੱਚ ਧੜੇ ਬਣੇ ਹੋਏ ਆ, ਤੁਸੀਂ ਦੇਖਿਆ ਅਕਾਲ ਤਖਤ ਜਥੇਦਾਰੀ ਹੋਏ ਹੈਗੇ, ਇੱਕ ਦੂਜੇ ਦਾ ਤਾਲਮੇਲ ਬਣਦੀ ਨਹੀਂ।
ਹਾਂਜੀ,
ਕੀ ਅਮਰੀਕਾ 'ਚ ਵੀ ਗੁਰਦੁਆਰਿਆਂ 'ਚ ਵੀ ਇਹੋ ਜਿਹਾ ਕੁਝ ਦੇਖਣ ਨੂੰ ਮਿਲਦਾ?
ਬਾਕੀ ਕੰਟਰੀਆਂ 'ਚ ਵੀ ਗੁਰਦੁਆਰੇ ਐਸੇ ਨੇ ਜਿੱਥੇ ਜਿਹੜੀਆਂ ਕਮੇਟੀਆਂ ਨੇ ਆਪਸ ਵਿੱਚ ਦੀ ਲੜਦੀਆਂ ਨੇ, ਤਲਵਾਰਾਂ ਕੱਢਦੀਆਂ ਨੇ, ਆਪਣਾ ਜਲੂਸ ਕਢਾਉਂਦੀਆਂ ਨੇ, ਤਾਬਿਆਂ ਦੇ ਸਾਹਮਣੇ ਜਿਹੜੇ ਸ਼ਸਤਰ ਪਏ ਹੁੰਦੇ ਆ ਉਹ ਵੀ ਕੱਢ ਲਏ ਜਾਂਦੇ, ਗੋਲਕ ਦੇ ਉੱਤੇ ਬੰਦੇ ਬਹਿ ਗਏ।
ਨਹੀਂ, ਉਹਨਾਂ ਨੂੰ ਪੁੱਛਿਆ ਜੇ ਇਹ ਬੇਅਦਬੀ ਨਹੀਂ ਹੈ? ਇਹ ਵੀ ਤਾਂ ਬੇਅਦਬੀ ਹੈ।
ਬਿਲਕੁਲ ਬੇਅਦਬੀ ਹੈ, ਜੁੱਤੀਆਂ ਸਣੇ ਪੁਲਿਸ ਨੂੰ ਅੰਦਰ ਲੈ ਜਾਣਾ।
ਸਤਿ ਸ਼੍ਰੀ ਅਕਾਲ ਦੋਸਤੋ, sabrangtv ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਪਰਵਿੰਦਰ ਸਿੰਘ ਸਵਾਗਤ ਕਰਦਾ। ਪ੍ਰੋਗਰਾਮ ਗੱਲਬਾਤ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਇਆ ਤੇ ਅੱਜ ਗੱਲ ਕਰਾਂਗੇ ਕਿਸਾਨੀ ਮੁੱਦੇ ਦੇ ਨਾਲ ਨਾਲ ਹੋਰ ਕਈ ਅਹਿਮ ਮੁੱਦਿਆਂ ਦੀ ਗੱਲ ਕਰਾਂਗੇ ਜੋ ਚਰਚਾ ਦਾ ਵਿਸ਼ਾ ਹਨ। ਤੇ ਮੇਰੇ ਨਾਲ ਮੇਰੇ ਪ੍ਰੋਗਰਾਮ 'ਚ Sabrang ਦੇ ਟੀਵੀ ਦੇ CEO Harjeet Singh Hundal America ਤੋਂ ਹੋਣਗੇ। ਪਹਿਲਾਂ ਤਾਂ ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰਦੇ ਹਾਂ। ਹਰਜੀਤ ਜੀ, ਤੁਹਾਡਾ ਸਾਡੇ ਇਸ ਪ੍ਰੋਗਰਾਮ ਬਹੁਤ ਬਹੁਤ ਸਵਾਗਤ ਹੈ।
Thank you ਜੀ, ਮਿਹਰਬਾਨੀ। ਸਾਰੇ sabrangtv ਦੇ ਸਰੋਤਿਆਂ ਨੂੰ ਹਰਜੀਤ ਸਿੰਘ ਹੁੰਦਲ ਦਾ ਬਹੁਤ ਬਹੁਤ ਸਤਿ ਸ਼੍ਰੀ ਅਕਾਲ ਤੇ ਪਿਆਰ। ਔਰ ਮੈਨੂੰ ਖੁਸ਼ੀ ਹੋਈ ਹੈ ਕਿ ਮੇਰਾ ਸਟੂਡੀਓ 'ਚ ਆ ਕੇ ਇਹਨਾਂ ਨੇ ਇੰਨਾ ਭਰਵਾਂ ਸਵਾਗਤ ਕੀਤਾ ਔਰ ਦਿਲ ਖੁਸ਼ ਹੋਇਆ।
ਹੁੰਦਲ ਸਾਹਿਬ, ਪੰਜਾਬ ਦੇ ਜਿਹੜੇ ਮੌਜੂਦਾ ਹਾਲਾਤ ਨੇ, ਤੁਸੀਂ ਦੇਖਦੇ ਹੋ ਸ਼੍ਰੋਮਣੀ ਅਕਾਲੀ ਦਲ ਹੋ ਗਿਆ, ਜਥੇਦਾਰਾਂ ਦਾ ਮੁੱਦਾ ਹੋ ਗਿਆ, kisanandolan ਦਾ ਮੁੱਦਾ ਹੋ ਗਿਆ, ਇਹ ਪੂਰੀ ਤਰ੍ਹਾਂ ਭਖੇ ਹੋਏ ਨੇ। ਤੁਸੀਂ ਕਿਵੇਂ ਦੇਖਦੇ ਮੁੱਦਿਆਂ ਨੂੰ?
ਦੇਖੋ, ਗੱਲ ਇਹ ਹੈ ਕਿ ਜੇ ਪੰਜਾਬ ਦੀ ਗੱਲ ਤੁਸੀਂ ਛੇੜੀ ਆ ਤੇ ਮੈਂ ਸਭ ਤੋਂ ਪਹਿਲਾਂ ਤੇ ਇਹਨਾਂ ਦੇ ਲਾਅ ਐਂਡ ਆਰਡਰ ਦਾ ਜ਼ਿਕਰ ਕਰਨਾ ਚਾਹੁੰਦਾ ਕਿ ਨਸ਼ਾ, ਰੋਜ਼ ਦਾ ਕਤਲੇਆਮ ਤੇ ਗੋਲੀਆਂ ਦਾ ਚੱਲਣਾ ਤੇ ਝਗੜੇ ਹੋਣੇ, ਇਹ ਇੱਕ ਬਹੁਤ ਜਿਹੜੀ ਸੰਜੀਦਾ ਸਥਿਤੀ ਬਣੀ ਹੋਈ ਆ। ਔਰ ਅਸੀਂ ਪਹਿਲੀਆਂ ਸਰਕਾਰਾਂ ਵੀ ਦੇਖੀਆਂ ਨੇ, ਅਕਾਲੀ ਦਲ ਦੀ ਸਰਕਾਰ ਵੀ ਦੇਖੀ ਆ, ਕਾਂਗਰਸ ਦੀ ਸਰਕਾਰ ਵੀ ਦੇਖੀ ਆ, ਇੰਨਾ ਗੁੰਡਾਗਰਦੀ ਦਾ ਰਾਜ ਨਹੀਂ ਸੀ ਕਦੇ ਦੇਖਿਆ। ਅੱਜ ਹਾਲਾਤ ਜਿਹੜੇ ਆ ਸਰਕਾਰ ਤੋਂ ਸਾਂਭੇ ਨਹੀਂ ਜਾ ਰਹੇ। ਉਹਦੀ ਇੱਕ ਵਜ੍ਹਾ ਹੈ। ਵਜ੍ਹਾ ਇਹ ਹੈ ਕਿ ਇਹ ਸਰਕਾਰ ਜਿਹੜੀ ਆ ਇਹਨੂੰ ਨਾ ਤਜਰਬਾ, ਇਹ ਲੋਕ ਰਾਜਨੀਤਿਕ ਲੋਕ ਨਹੀਂ ਸੀਗੇ। ਇਹਨਾਂ ਨੇ ਰਾਜਨੀਤਿਕ ਘੁਸਪੈਠ ਕਰਕੇ ਸਰਕਾਰ ਤੇ ਬਣਾ ਲਈ, ਪਰ ਉਹਨੂੰ ਚਲਾਉਣ ਦਾ ਤਜਰਬਾ ਨਹੀਂ। ਬਹੁਤ ਕੁਝ ਹੋ ਰਿਹਾ।
ਬਿਲਕੁਲ।
ਗੱਲ ਕੀਤੀ ਤੁਸੀਂ ਸ਼੍ਰੋਮਣੀ ਅਕਾਲੀ ਦਲ ਦੀ।
ਮੈਂ ਤੁਹਾਡੀ ਗੱਲ ਕਰਨਾ ਚਾਹੁੰਦਾ, ਤੁਸੀਂ ਲਾਅ ਐਂਡ ਆਰਡਰ ਦੀ ਗੱਲ ਕਰੀਏ, ਤੁਸੀਂ ਕਿ ਗੁਰਦਾਸਪੁਰ ਮਾਮਲੇ ਥਾਣੇ 'ਚ ਹਮਲੇ ਹੋਏ, ਠੀਕ ਹੈ, ਜਿਨ੍ਹਾਂ ਨੂੰ ਸਰਕਾਰਾਂ ਨੂੰ ਨਕਾਰਿਆ ਵੀ ਜਾ ਰਿਹਾ।
ਹਾਂਜੀ, ਬਿਲਕੁਲ ਜੀ, ਬਿਲਕੁਲ। ਹੁਣ ਦੇਖੋ, ਅੰਮ੍ਰਿਤਸਰ ਦੇ ਵਿੱਚ ਇੱਕ ਧਮਾਕਾ ਹੋਇਆ। ਪਬਲਿਕ ਕਹਿ ਰਹੀ ਹੈ ਕਿ ਧਮਾਕਾ ਬਹੁਤ ਜ਼ਬਰਦਸਤ ਸੀਗਾ ਔਰ ਉਹਦੇ ਨਾਲ ਖਿੜਕੀਆਂ ਦਾ ਵੀ ਟੁੱਟਣਾ, ਸਾਹਮਣੇ ਵੀਡੀਓ ਵੀ ਆਈਆਂ ਨੇ, ਪਰ ਉੱਥੋਂ ਦਾ ਕਮਿਸ਼ਨਰ ਭੁੱਲਰ ਸਾਹਿਬ ਇਹ ਗੱਲ ਕਹਿ ਰਹੇ ਆ ਜੀ ਉਹ 'ਚ ਧਮਾਕਾ ਮਾਮੂਲੀ ਸੀ, ਇਹ ਧਮਾਕਾ ਹੋਇਆ ਨਹੀਂ।
ਬਿਲਕੁਲ,
ਇਹਦਾ ਮਤਲਬ ਕਿ
ਇਹਨੂੰ ਲੁਕੋਇਆ ਕਿਉਂ ਜਾ ਰਿਹਾ? ਇਹ ਸਾਰਿਆਂ ਨੂੰ ਕੀ ਦਰਸਾਉਣਾ ਚਾਹੁੰਦੇ ਨੇ?
ਦੇਖੋ ਜੀ, ਇਹ ਕੰਟਰੋਲ ਨਹੀਂ ਸਰਕਾਰ ਦਾ, ਪੁਲਿਸ ਤੇ ਕੰਟਰੋਲ ਨਹੀਂ, ਪੁਲਿਸ ਦਾ ਪਬਲਿਕ ਤੇ ਕੰਟਰੋਲ ਨਹੀਂ। ਜਦੋਂ ਇਹ ਦੋਵੇਂ ਧਿਰਾਂ ਜਿਹੜੀਆਂ ਨੇ ਇਸ ਪੱਖੋਂ ਮੁਨਕਰ ਹੋਣ ਤੇ ਫਿਰ ਚੰਗੀ ਜਿਹੜੀ ਸਹੀ ਸਥਿਤੀ ਹੁੰਦੀ ਆ ਉਹਨੂੰ ਵੀ ਇਹਨਾਂ ਨੇ ਇਗਨੋਰ ਕਰਨਾ ਹੁੰਦਾ।
ਬਿਲਕੁਲ।
ਸੋ ਇਹ ਜਿਹੜਾ ਇੱਕ ਬੜਾ ਪੰਜਾਬ ਦੇ ਵਿੱਚ ਰੋਜ਼ ਦਾ ਮਾਹੌਲ ਬਣ ਚੁੱਕਿਆ ਔਰ ਲੋਕਾਂ 'ਚ ਸਹਿਮ ਹੈ, ਲੋਕਾਂ 'ਚ ਡਰ ਆ। ਔਰ ਤੁਸੀਂ ਇਹ ਦੇਖ ਸਕਦੇ ਹੋ ਜਿਵੇਂ ਆ ਹੁਣ ਇਲੈਕਸ਼ਨਾਂ ਹੋਈਆਂ ਮਿਊਨਿਸਪਲ ਕਮੇਟੀ ਦੀਆਂ, ਉਹਦੇ ਵਿੱਚ ਕਈਆਂ ਥਾਵਾਂ 'ਤੇ ਆਮ ਆਦਮੀ ਪਾਰਟੀ ਜਿਹੜੀ ਕਿ ਇਸ ਵੇਲੇ ਮੌਜੂਦਾ ਸਰਕਾਰ ਆ ਉਹਦੇ ਨੁਮਾਇੰਦੇ ਪੂਰੀ ਤਰ੍ਹਾਂ ਹਾਰੇ ਨੇ। ਉਹਦਾ ਇਹੋ ਹੀ ਹੈ ਕਿ ਲੋਕਾਂ 'ਚ ਰੋਸ ਹੈ।
ਬਿਲਕੁਲ।
ਰਹੀ ਗੱਲ ਅਕਾਲ ਤਖਤ ਸਾਹਿਬ ਦੀ, ਸ਼੍ਰੋਮਣੀ ਅਕਾਲੀ ਦਲ ਦੀ,
ਹਾਂਜੀ,
ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਇੱਕ ਜੇ ਦੇਖਿਆ ਜਾਏ ਤਾਂ ਬਹੁਤ ਸੁਲਝੇ ਇਨਸਾਨ ਨੇ, ਚੰਗੀ ਪੜ੍ਹਾਈ ਹੈ ਉਹਨਾਂ ਕੋਲ, ਚੰਗੀ ਐਜੂਕੇਸ਼ਨ ਹੈ। ਡਿਪਟੀ ਮੁੱਖ ਮੰਤਰੀ ਹੁੰਦਿਆਂ ਉਹਨਾਂ ਨੇ ਜੋ ਪ੍ਰੋਜੈਕਟ ਪੰਜਾਬ ਦੇ ਵਿੱਚ ਆਂਦੇ ਸੀ, ਉਹ ਸ਼ਾਇਦ ਅੱਜ ਤੱਕ ਕਿਸੇ ਮੁੱਖ ਮੰਤਰੀ ਨੇ ਵੀ ਨਹੀਂ ਆਂਦੇ। ਅਕਾਲ ਤਖਤ ਸਾਹਿਬ ਤੇ ਸ਼ਿਕਾਇਤਾਂ ਗਈਆਂ, ਪੇਸ਼ ਹੋਏ, ਉਹਨਾਂ ਤੇ ਜੋ ਸ਼ਿਕਾਇਤਾਂ ਸੀਗੀਆਂ ਉਹਨਾਂ ਨੇ ਆਪਣੀ ਝੋਲੀ ਖੜੇ ਮੱਥੇ ਪਾ ਲਈਆਂ।
ਬਿਲਕੁਲ ਹੰਦਾ ਸਾਹਿਬ, ਇਹਦੇ ਵਿੱਚ ਇੱਕ ਪੰਜ ਕੁ ਇਹੋ ਜਿਹੇ ਸੀ, ਕਹਿੰਦੇ ਇੱਕ ਬੇਅਦਬੀ ਦਾ ਮੁੱਦਾ ਸੀਗਾ, ਸਿੱਖਾਂ ਨੂੰ ਇਨਸਾਫ ਨਹੀਂ ਦਵਾ ਸਕੇ, ਇਹੋ ਜਿਹੇ ਕੋਈ ਚਾਰ ਪੰਜ ਹੈਗੇ ਸੀ ਜਿਹੜੇ ਸਜ਼ਾਵਾਂ ਦਿੱਤੀਆਂ ਗਈਆਂ ਇਹਨਾਂ ਦੇ।
ਦੇਖੋ ਜੇ ਬੇਅਦਬੀ ਦਾ ਮੁੱਦਾ ਠੀਕ ਹੈ, ਜਦੋਂ ਮੈਂ ਇੱਕ ਗੱਲ ਤੁਹਾਨੂੰ ਦੱਸ ਦੇਣਾ ਚਾਹੁੰਦਾ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਉਹ ਇਨਸਾਨ ਆ ਜਿਹੜਾ ਸਿੱਧਾ ਦਿੱਲੀ ਨਾਲ ਟੱਕਰ ਲੈਂਦਾ ਸੀ ਔਰ ਧੌਣ ਉੱਚੀ ਕਰਕੇ ਗੱਲ ਕਰਦਾ ਸੀ। ਸਰਦਾਰ ਸੁਖਬੀਰ ਸਿੰਘ ਬਾਦਲ ਉਹ ਇਨਸਾਨ ਆ ਜਿਹੜਾ ਕਾਂਗਰਸ ਅੱਗੇ ਵੀ ਧੌਣ ਉੱਚੀ ਕਰਕੇ ਗੱਲ ਕਰਦਾ ਸੀ ਔਰ ਸਿੱਧੀ ਟੱਕਰ ਲੈਂਦਾ ਸੀ। ਪਰ ਉਹ ਇਨਸਾਨ ਜਦੋਂ ਅਕਾਲ ਤਖਤ ਤੇ ਤਲਬ ਹੋਇਆ, ਧੌਣ ਨੀਵੀਂ ਕਰਕੇ ਹੱਥ ਜੋੜ ਕੇ ਉਹਨੇ ਇਹ ਗੱਲ ਮਨਜ਼ੂਰ ਕੀਤੀ ਆ ਕਿ ਇਹ ਸਾਡੀ ਸਰਕਾਰ ਸਮੇਂ ਇਹ ਗੱਲਾਂ ਹੋਈਆਂ ਨੇ, ਅਸੀਂ ਕੀਤੀਆਂ ਨਹੀਂ। ਅਕਾਲੀ ਦਲ ਨੇ ਕਦੇ ਬੇਅਦਬੀ ਨਹੀਂ ਕੀਤੀ ਤੇ ਨਾ ਹੀ ਉਹ ਕਰ ਸਕਦੀ, ਕਿਉਂਕਿ ਉਹ ਤੇ ਰਾਜ ਤੇ ਪਹਿਲਾਂ ਬੈਠੇ ਹੋਏ ਸੀ, ਉਹਨਾਂ ਨੂੰ ਬੇਅਦਬੀ ਕਰਵਾ ਕੇ ਉਹਨਾਂ ਨੂੰ ਕੀ ਫਾਇਦਾ। ਹਾਂ, ਜਿਹੜੇ ਸਰਕਾਰ ਜਿਹਦੀ ਬਣੀ ਆ, ਜਿਹੜੇ ਪਦਵੀਆਂ ਤੇ ਬੈਠੇ ਆ, ਉਹਨਾਂ ਨੂੰ ਬੇਅਦਬੀਆਂ ਦਾ ਫਾਇਦਾ ਹੋਇਆ, ਉਹਨਾਂ ਕਰਵਾਈਆਂ। ਮਲੇਰਕੋਟਲਾ ਦੀ ਸਥਿਤੀ ਦੇਖ ਲਓ, ਆਮ ਆਦਮੀ ਪਾਰਟੀ ਦਾ ਇੱਕ MLA ਜਿਹੜਾ ਆ ਉਹਨੂੰ ਸਜ਼ਾ ਵੀ ਹੋਈ ਆ ਔਰ ਜੁਰਮਾਨਾ ਵੀ ਹੋਇਆ, ਜਿਹਨੇ ਕੁਰਾਨ ਸ਼ਰੀਫ ਦੇ ਉੱਤੇ ਬੇਅਦਬੀ ਕੀਤੀ ਹੈ। ਬੇਅਦਬੀਆਂ ਉਦੋਂ ਸ਼ੁਰੂ ਹੋਈਆਂ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ ਦੇ ਵਿੱਚ, ਆਮ ਆਦਮੀ ਪਾਰਟੀ ਜਦੋਂ ਪੰਜਾਬ ਦੇ ਵਿੱਚ ਆਈ ਆ। ਹਾਂ, ਇਹ ਜ਼ਰੂਰ ਹੋਇਆ ਕਿ ਅਕਾਲੀ ਦਲ ਸਰਕਾਰ ਦੇ ਟਾਈਮ ਦੇ ਉੱਤੇ ਗੰਭੀਰਤਾ ਨਾਲ ਇਸ ਬੇਅਦਬੀ ਦੇ ਮੁਲਜ਼ਮਾਂ ਨੂੰ ਫੜਿਆ ਨਹੀਂ ਗਿਆ,
ਨਿਰਪੱਖ ਜਾਂਚ ਨਹੀਂ ਹੋ ਸਕੀ।
ਨਾ ਜਾਂਚ ਨਹੀਂ ਹੋ ਸਕੀ। ਬਾਕੀ ਰਿਹਾ ਇਨਸਾਫ ਦੀ ਗੱਲ, ਕਾਂਗਰਸ ਦੀ ਸਰਕਾਰ ਰਹੀ ਹੈ, ਆਮ ਆਦਮੀ ਪਾਰਟੀ ਦੀ ਸਰਕਾਰ ਆ ਗਈ ਆ, ਇਹ ਕਿਉਂ ਨਹੀਂ ਇਨਸਾਫ ਦਵਾ ਸਕੀ? ਜੇ ਦੋਸ਼ੀ ਸਨ ਅਕਾਲੀ ਦਲ ਵਾਲੇ ਤੇ ਇਹਨਾਂ ਦੇ ਉੱਤੇ ਹੁਣ ਤੱਕ ਕਿੰਨੀਆਂ ਸਿੱਟ ਬਿਠਾਈਆਂ ਗਈਆਂ? ਉਹਨਾਂ ਨੇ ਬਿਲਕੁਲ ਹੀ ਇਹ ਇਗਨੋਰ ਕਰਤਾ ਕਿ ਇਹਦੇ ਵਿੱਚ ਅਕਾਲੀ ਦਲ ਦਾ ਕਸੂਰ ਕੋਈ ਨਹੀਂ। ਫਿਰ ਪਬਲਿਕ ਨੂੰ ਮੈਨੂੰ ਸਮਝ ਨਹੀਂ ਆਉਂਦੀ ਕਿ ਪਬਲਿਕ ਜਾਣਬੁੱਝ ਕੇ ਇਹ ਮੁੱਦਾ ਕਿਉਂ ਉਠਾਉਂਦੀ ਹੈ। 1984 ਦੀ ਗੱਲ ਜੇ ਦੇਖ ਲਈ ਜਾਏ ਤੇ 1984 ਦੇ ਵਿੱਚ ਸਿੱਖਾਂ ਦਾ 30-35 ਹਜ਼ਾਰ ਸਿੱਖ ਕਤਲੇਆਮ ਕਰ ਦਿੱਤੇ ਗਏ ਦਿੱਲੀ 'ਚ, ਹੋਰਨਾਂ ਸ਼ਹਿਰਾਂ ਦੇ ਵਿੱਚ। ਸ਼੍ਰੀ ਅਕਾਲ ਤਖਤ ਸਾਹਿਬ ਨੂੰ ਢਹਿ ਢੇਰੀ ਕਰ ਦਿੱਤਾ ਗਿਆ। ਸ੍ਰੀ ਦਰਬਾਰ ਸਾਹਿਬ ਦੇ ਉੱਤੇ ਗੋਲੀਆਂ ਚਲਾਈਆਂ ਗਈਆਂ ਔਰ ਸ੍ਰੀ ਗੁਰੂ ਗ੍ਰੰਥ ਸਾਹਿਬ 'ਚ ਵੀ ਗੋਲੀਆਂ ਲਾਈਆਂ ਔਰ ਪੱਤਰੇ ਜਿਹੜੇ ਨੇ ਉਹ ਜ਼ਖਮੀ ਹੋਏ, ਮੈਂ ਇਹ ਗੱਲ ਕਹਾਂਗਾ। ਉਸ ਤੋਂ ਬਾਅਦ ਦੋ ਵਾਰੀ ਸਰਕਾਰ ਕਾਂਗਰਸ ਦੀ ਬਣਾਤੀ। ਕੀ ਸਿੱਖ ਉਹ ਗੱਲ ਨੂੰ ਭੁੱਲ ਗਏ? ਕੀ ਸਿੱਖ ਇਸ ਗੱਲ ਨੂੰ ਭੁੱਲ ਗਿਆ ਕਿ ਹੁਣ ਮੈਂਬਰ ਪਾਰਲੀਮੈਂਟਾਂ ਦੀਆਂ ਇਲੈਕਸ਼ਨਾਂ ਹੋਈਆਂ ਗੁਰਦਾਸਪੁਰ ਦੇ ਵਿੱਚ, ਉਸ ਬੰਦੇ ਨੂੰ ਮੈਂਬਰ ਪਾਰਲੀਮੈਂਟ ਬਣਾ ਦਿੱਤਾ ਗਿਆ ਰੰਧਾਵੇ ਨੂੰ, ਜਿਹਦਾ ਬਾਪ ਸੰਤੋਖ ਸਿੰਘ ਰੰਧਾਵਾ ਜਦੋਂ ਦਰਬਾਰ ਸਾਹਿਬ ਤੇ ਅਟੈਕ ਹੋਇਆ ਤੇ ਇਹਨੇ ਸਭ ਤੋਂ ਪਹਿਲਾਂ ਇੰਦਰਾ ਨੂੰ ਵਧਾਈ ਦਿੱਤੀ ਸੀ। ਡਿਪਟੀ ਮੁੱਖ ਮੰਤਰੀ ਵੀ ਉਹਨੂੰ ਬਣਾਇਆ ਗਿਆ। ਕੀ ਸਿੱਖਾਂ ਨੇ ਇਸ ਚੀਜ਼ ਨੂੰ ਇਗਨੋਰ ਕੀਤਾ ਜਾਂ ਸਿੱਖ ਇਹ ਸਮਝਦੇ ਨਹੀਂ ਗੇ ਕਿ ਕਾਂਗਰਸ ਸਰਕਾਰ ਜਿਹੜੀ ਜਾਂ ਕਾਂਗਰਸ ਪਾਰਟੀ ਸੀਗੀ, ਉਹ ਅਕਾਲ ਤਖਤ ਤੇ ਅਟੈਕ ਦੇ ਵਿੱਚ, ਅਕਾਲ ਤਖਤ ਦੇ ਅਟੈਕ ਤੇ ਜਿਹੜਾ ਕੀਤਾ ਗਿਆ, ਕਾਂਗਰਸ ਦਾ ਵਿੱਚ ਕੋਈ ਹੱਥ ਨਹੀਂ। ਇਹਦਾ ਮਤਲਬ ਇਹ ਸਿੱਧਾ ਸਿੱਧਾ ਸਾਦਾ ਇਹੋ ਹੀ ਗੱਲ ਕਹਿ ਸਕਦੇ ਵੀ ਉਹਨੂੰ ਬਰੀ ਕਰ ਦਿੱਤਾ ਗਿਆ। ਬਾਕੀ ਰਹੀ ਗੱਲ ਕਿ ਲੋਕੀ ਟਾਰਚਰ ਕਰਦੇ ਨੇ, ਲੋਕੀ ਕਮੈਂਟਸ ਵੀ ਕਰਦੇ, ਅਸੀਂ ਆਮ ਵੀਡੀਓ ਦੇਖਦੇ ਹਾਂ ਕਿ ਤਖਤੀਆਂ ਪਾ ਕੇ ਬਹਿ ਗਏ।
ਅਵੰਦਰ ਸਾਹਿਬ, ਇਹ 'ਚ ਇੱਕ ਗੱਲ ਹੋਰ ਵੀ ਹੈ, ਜਦ ਅਕਾਲ ਤਖਤ ਸਾਹਿਬ ਤੋਂ ਸੁਖਬੀਰ ਹੋਰਾਂ ਨੂੰ ਸਜ਼ਾ ਸੁਣਾਈ ਗਈ, ਉਸੇ ਟਾਈਮ ਜੋਰਾ ਜੀ ਵੱਲੋਂ ਇੱਕ ਹਮਲੇ ਦੀ ਕੋਸ਼ਿਸ਼ ਕੀਤੀ ਗਈ ਸੀ।
ਹਾਂ, ਬਿਲਕੁਲ ਬਿਲਕੁਲ ਜੀ। ਉਹ ਗੱਲ ਇਹ ਹੈ ਕਿ ਉਹ ਜਿਸ ਬੰਦੇ ਨੇ ਹਮਲੇ ਦੀ ਕੋਸ਼ਿਸ਼ ਕੀਤੀ ਆ, 21 ਕੇਸਾਂ ਦੇ ਵਿੱਚ ਉਹਦੀ ਇਨਵੋਲਵਮੈਂਟ ਆ, 21 ਕੇਸ ਉੱਤੇ ਦਰਜ ਨੇ। ਅੱਤਵਾਦੀ ਗਤੀਵਿਧੀਆਂ ਦੇ ਵਿੱਚ ਉਹ ਐਕਟੀਵੇਟ ਰਿਹਾ, ਮੌਜੂਦ ਰਿਹਾ।
ਐਕਟਿਵ
ਅੱਜ ਲੋਕ ਇਹ ਗੱਲ ਕਹਿੰਦੇ ਨੇ ਕਿ ਮੈਂ ਹੁੰਦਾ ਤਾਂ ਮੈਂ ਗੋਲੀ ਮਾਰ ਦਿੰਦਾ, ਉਹਨੂੰ ਗੋਲੀ ਕਿਉਂ ਨਹੀਂ ਮਾਰੀ ਗਈ? ਕੀ ਦਰਬਾਰ ਸਾਹਿਬ ਦੇ ਵਿੱਚ ਗੋਲੀ ਚਲਾਓਗੇ, ਬੰਦਾ ਮਾਰੋਗੇ ਤੇ ਤੁਸੀਂ ਫਿਰ ਕਾਂਗਰਸ ਪਾਰਟੀ ਨਾਲੋਂ ਗੱਲ ਤਾਂ ਉਹੀ ਚੱਲ ਗਈ ਨਾ, ਜੇ ਉਹਨਾਂ ਨੇ ਅੰਦਰ ਟੈਂਕ ਚਲਾਏ ਤੇ ਗੋਲੀਆਂ ਚਲਾਈਆਂ, ਇਹਦਾ ਮਤਲਬ ਵੀ ਉਹ ਬੰਦਾ ਜਿਹੜਾ ਆ ਅੰਦਰ ਜਾ ਕੇ ਸਰਦਾਰ ਸੁਖਬੀਰ ਸਿੰਘ ਤੇ ਗੋਲੀ ਚਲਾ ਰਿਹਾ, ਗੱਲ ਤੇ ਉਹ ਵੀ ਉਧਰ ਨੂੰ ਜਾ ਰਹੀ ਆ।
ਇਹ ਹਮਲੇ ਦਾ ਕਾਰਨ ਕੀ ਸੀ? ਕੋਈ ਸਜ਼ਾਵਾਂ ਘੱਟ ਸੀ ਤਾਂ ਹਮਲਾ ਹੋਇਆ ਜਾਂ ਕੁਝ ਹੋਰ ਕਾਰਨ ਸੀ?
ਦੇਖੋ ਜੀ, ਇਹਦੀ ਹਿੱਟ ਲਿਸਟ ਦੇ ਉੱਤੇ ਬਾਦਲ ਪਰਿਵਾਰ ਪਹਿਲਾਂ ਵੀ ਸੀਗਾ। ਉਹਨੇ ਇਹ ਮੌਕਾ ਲੱਭਿਆ। ਔਰ ਮੈਂ ਇਹ ਗੱਲ ਕਹਿਣਾ ਆ ਕਿ ਜਦੋਂ ਉਹ 3 ਦਿਨ ਜਾਂ 2 ਦਿਨ ਦਰਬਾਰ ਸਾਹਿਬ ਦੀ ਪਰਿਕਰਮਾ ਦੇ ਵਿੱਚ ਰੇਕੀ ਕਰਦਾ ਰਿਹਾ, ਹਾਂਜੀ, ਸਰਕਾਰ ਸੁੱਤੀ ਹੋਈ ਸੀ। ਪੁਲਿਸ ਅਫਸਰਾਂ ਨੂੰ ਹਮਲਾ ਕਰਨ ਤੋਂ ਪਹਿਲਾਂ ਪੁਲਿਸ ਅਫਸਰਾਂ ਨਾਲ ਹੱਥ ਮਿਲਾ ਕੇ ਗਿਆ ਉਹ। ਕੀ ਸਰਕਾਰ ਨੂੰ ਇਹ ਪਤਾ ਨਹੀਂ ਸੀ ਜਾਂ ਪੁਲਿਸ ਪ੍ਰਸ਼ਾਸਨ ਜਿਹੜਾ ਇਹਦੇ ਵਿੱਚ ਇਨਵਾਲਵ ਆ? FIR ਦਰਜ ਕੀਤੀ ਜਾਂਦੀ ਆ ਕਿ ਹਵਾਈ ਫਾਇਰ, ਵੀਡੀਓ ਸਾਹਮਣੇ ਲੱਭ ਰਹੀਆਂ ਨੇ ਕਿ ਉਹਨੇ ਫਾਇਰ ਕੀਤਾ ਔਰ ਉਹਨਾਂ ਦੇ ਜਿਹੜੇ 2 ਪੁਲਿਸ ਮੁਲਾਜ਼ਮ ਜਿਨ੍ਹਾਂ ਦੀ ਡਿਊਟੀ ਲੱਗੀ ਹੋਈ ਸੀਗੀ, ਉਹਨੇ ਜਾ ਕੇ ਉਹ ਮੌਕੇ ਨੂੰ ਸਾਂਭ ਲਿਆ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਬਚ ਗਿਆ।
ਸਾਹਮਣੇ ਫਾਇਰ
ਨਹੀਂ ਤੇ ਸੁਖਬੀਰ ਸਿੰਘ ਬਾਦਲ ਦੇ ਉੱਥੇ ਕੋਈ ਵੀ ਨੁਕਸਾਨ ਹੋ ਸਕਦਾ ਸੀਗਾ। ਔਰ ਉਹਦੇ ਉੱਤੇ ਜਿਹੜੀ FIR ਦਰਜ ਕੀਤੀ ਜਾ ਰਹੀ ਆ ਪੁਲਿਸ ਵੱਲੋਂ ਹਵਾਈ ਫਾਇਰ, ਕੀ ਇਹ ਹਵਾਈ ਫਾਇਰ ਸੀਗਾ ਕਿਸੇ ਬੰਦੇ ਨੂੰ ਜੇ ਤੇ ਸੇਵਾ ਲੱਗੀ ਹੋਏ ਔਰ ਅਕਾਲ ਤਖਤ ਦੇ ਉੱਤੋਂ ਸੇਵਾ ਲਾਈ ਗਈ ਹੋਵੇ, ਉਹਦੇ ਉੱਤੇ ਜਾ ਕੇ ਜਾਨਲੇਵਾ ਹਮਲਾ ਕਰਨਾ, ਇਹਦਾ ਮਤਲਬ ਇਹ ਅਕਾਲ ਤਖਤ ਦੀ ਮਰਿਆਦਾ ਨੂੰ ਢਾਹ ਲਾਉਣ ਵਾਲੀ ਗੱਲ ਆ। ਅੱਜ ਅਸੀਂ ਇਹ ਗੱਲ ਕਹਿ ਦਿੰਦੇ ਆ ਜੀ ਸਜ਼ਾ ਘੱਟ ਆ, ਉਹ ਤਖਤੀਆਂ ਪਾ ਕੇ ਬਾਥਰੂਮ ਸਾਫ਼ ਕਰਨ ਦੇ ਆ, ਇਹ ਉਹਨਾਂ ਦਾ ਕਸੂਰ ਨਹੀਂ। ਕਸੂਰ ਤੁਸੀਂ ਅਕਾਲ ਤਖਤ ਨੂੰ ਪੁੱਛੋ ਜਾ ਕੇ ਵੀ ਤੁਸੀਂ ਤਖਤੀਆਂ ਕਿਉਂ ਪਵਾਈਆਂ, ਉੱਤੇ ਗੁਰਬਾਣੀ ਕਿਉਂ ਲਿਖਵਾ ਕੇ ਉਹਨਾਂ ਨੂੰ ਬਾਥਰੂਮ 'ਚ ਭੇਜਿਆ। ਉਹਨਾਂ ਨੇ ਤੇ ਸੇਵਾ ਖਿੜੇ ਮੱਥੇ ਲੈ ਲਈ।
ਜਿਹੜੀ ਅਕਾਲ ਤਖਤ ਨੇ ਦਿੱਤੀ। ਫਿਰ ਇਹ ਵੀ ਗੱਲ ਕਹੀ ਜਾਂਦੀ ਹੈ ਜੀ, ਲਓ ਜੀ ਇੱਕ ਸਮਝੌਤਾ ਹੈ। ਇਹਦਾ ਮਤਲਬ ਇਹ
ਜ਼ਿਆਦਾਤਰ ਕਮੈਂਟਾਂ ਦੇ ਵਿੱਚ ਇਹ ਹੁੰਦਾ ਕਿ ਇੱਕ ਅੰਨਨ ਆਪ ਹੀ ਕਰਾਇਆ ਹੋਇਆ ਹੈ, ਕਈ ਵਾਰੀ ਵੀ ਦੇਖਣ ਨੂੰ।
ਮੇਰਾ ਮਤਲਬ ਵੀ ਜੇ ਇਹ ਗੱਲ ਹੈ, ਸਮਝੌਤੇ ਵਾਲੀ ਗੱਲ ਹੈ, ਤਾਂ ਤੁਸੀਂ ਅਕਾਲ ਤਖਤ ਨੂੰ ਪੁੱਛੋ ਵੀ ਤੁਸੀਂ ਉਹਨਾਂ ਨਾਲ ਸਮਝੌਤਾ ਕਿਉਂ ਕੀਤਾ ਬਈ। ਅੱਜ ਅਕਾਲ ਤਖਤ ਦੇ ਉੱਤੇ ਕਿੰਤੂ ਪਰੰਤੂ ਹੋ ਰਿਹਾ, ਕੁਝ ਧਿਰਾਂ ਜਿਹੜੀਆਂ ਨੇ ਜਥੇਦਾਰ ਸਾਹਿਬ ਨੂੰ ਗਲਤ ਕਹਿ ਰਹੀਆਂ, ਕੁਝ ਧਿਰਾਂ ਜਿਹੜੀਆਂ ਜਥੇਦਾਰ ਸਾਹਿਬ ਨੂੰ ਕਹਿ ਰਹੀਆਂ ਬਹੁਤ ਬਹੁਤ ਚੰਗਾ ਕੀਤਾ। ਉਹ ਇਨਸਾਫ ਤੇ ਯਾਰ ਉਹ ਆਪ ਕਰ ਲਓ। ਜੇ ਤੁਸੀਂ ਸਿੱਖ ਆਪ ਹੀ ਮਿਲ ਕੇ ਨਹੀਂ ਬੈਠ ਸਕਦੇ ਤੇ ਬਾਹਰਲਿਆਂ ਤੇ ਆ ਕੇ ਤੁਹਾਡੇ ਤੁਸੀਂ ਆਪਸ ਵਿੱਚੋਂ ਦੀ ਮੀਡੀਆ ਖੋਹ ਰਹੇ ਹੋ, ਆਪਸ ਵਿੱਚੋਂ ਦੀ ਇੱਕ ਦੂਜੇ ਦੇ ਵਾਲਾਂ ਨੂੰ ਹੱਥ ਪਾ ਰਹੇ ਹੋ, ਤੇ ਜਦੋਂ ਤੁਸੀਂ ਆਪ ਹੀ ਪਾਟੇ ਹੋ, ਆਪ ਹੀ ਖਿਲਰੇ ਹੋ, ਤੇ ਤੀਜੀ ਧਿਰ ਨੇ ਆ ਕੇ ਤੁਹਾਡੇ ਵਾਲਾਂ ਤੇ ਹੱਥ ਪਾਉਣਾ ਹੀ ਪੈਣਾ, ਉਦੋਂ ਫਿਰ ਤੁਸੀਂ ਕਿੱਧਰ ਨੂੰ ਜਾਓਗੇ?
ਬਿਲਕੁਲ।
ਸੋ ਇਹ ਜਿਹੜੇ ਮੁੱਦੇ ਆ ਨਾ ਬੜੇ ਗੰਭੀਰ ਆ, ਉਹ ਸਿੱਖਾਂ ਵਾਸਤੇ ਆਉਣ ਵਾਲਾ ਸਮਾਂ ਜਿਹੜਾ ਕਿ ਨਹੀਂ ਮਾੜਾ ਹੋਏਗਾ।
ਹੁਣ ਸਾਹਿਬ, ਤੁਸੀਂ ਇੱਕ ਵੇਰਵੇ 'ਚ ਗੱਲ ਕਰੀ ਸੀ, 1984 ਦੇ ਕਤਲੇਆਮ ਦੀ ਗੱਲ ਕਰੀ।
ਹਾਂਜੀ।
ਉਸ ਕਤਲੇਆਮ ਨੂੰ ਨਸਲਕੁਸ਼ੀ ਮੰਨਦੇ ਹੋ ਜਾਂ ਕੋਈ ਹੋਰ ਕਾਰਨ?
ਨਸਲਕੁਸ਼ੀ ਮੰਨਦੇ ਆ ਜੀ, ਅਸੀਂ ਮੰਨਦੇ ਆ ਜੀ ਨਸਲਕੁਸ਼ੀ, ਸਿੱਖਾਂ ਦਾ ਵਿਨਾਸ਼ ਕਰਨ ਦਾ ਇਹਨਾਂ ਨੇ ਹੀਲਾ ਕੀਤਾ ਔਰ ਅੱਜ ਤੱਕ ਉਹਨਾਂ ਦੋਸ਼ੀਆਂ ਨੂੰ ਦਿੱਲੀ ਦੇ ਵਿੱਚ ਸਜ਼ਾਵਾਂ ਨਹੀਂ ਦਿੱਤੀਆਂ ਗਈਆਂ, ਲਮਕਾਇਆ ਗਿਆ। ਈਵਨ ਤੁਸੀਂ ਦੇਖੋ ਕਿੰਨੇ ਵਰ੍ਹੇ ਹੋ ਗਏ ਨੇ, ਕਈ ਤੇ ਗਵਾਹ ਜਿਹੜੇ ਆ ਉਹ ਵਿਚਾਰੇ ਰੱਬ ਨੂੰ ਪਿਆਰੇ ਹੋ ਗਏ। ਤੇ ਆ ਹੁਣ ਸੱਜਣ ਕੁਮਾਰ ਤੇ ਦੂਸਰਿਆਂ ਨੂੰ ਟਾਈਟਲ ਵਗੈਰਾ ਨੂੰ ਪੁੱਛ ਪੜਤਾਲ ਥੋੜ੍ਹੀ ਜਿਹੀ ਹੋ ਰਹੀ ਹੈ, ਕੋਈ ਪ੍ਰੈਸ਼ਰ ਪਿਆ ਤਾਂ, ਪਰ ਨਹੀਂ। ਦੂਜੀ ਗੱਲ ਇਹ ਆ ਕਿ ਸਰਕਾਰਾਂ ਸਥਿਰ ਨਹੀਂ ਹੁੰਦੀਆਂ। ਪ੍ਰੋਫੈਸਰ ਦਵਿੰਦਰ ਸਿੰਘ ਭੁੱਲਰ, ਚਾਰ ਵਾਰੀ ਫਾਈਲ ਜਿਹੜੀ ਆ ਕੇਜਰੀਵਾਲ ਮੁੱਖ ਮੰਤਰੀ ਦਿੱਲੀ ਨੂੰ ਗਈ ਹੈ, ਉਹ ਕਿਉਂ ਇਗਨੋਰ ਕੀਤੀ ਗਈ? ਉਸ ਵਿਚਾਰੇ ਦੀ ਜ਼ਿੰਦਗੀ ਜਿਹੜੀ ਆ ਸਾਰੀ ਜੇਲ੍ਹ ਦੇ ਵਿੱਚ ਨਿਕਲ ਗਈ ਆ। ਕਿ ਮੈਂ ਇਹਨਾਂ ਜਥੇਬੰਦੀਆਂ ਨੂੰ ਜਿਹੜੇ ਅੱਜ ਗੱਲਾਂ ਕਰਦੇ ਨੇ, ਜਿਹੜੇ ਕਹਿ ਦਿੰਦੇ ਨੇ ਜੀ ਸਜ਼ਾਵਾਂ ਘੱਟ ਦਿੱਤੀਆਂ ਨੇ ਅਕਾਲੀ ਦਲ ਨੂੰ, ਆਹ ਹੋਣਾ ਚਾਹੀਦਾ ਸੀ, ਕੀ ਗੱਲ ਤੁਹਾਨੂੰ ਉਹ ਨਹੀਂ ਲੱਭਦਾ? ਬੰਦੀ ਸਿੰਘ ਨਹੀਂ ਲੱਭਦੇ? ਬੰਦੀ ਸਿੰਘਾਂ ਦੇ ਬਾਰੇ ਤੁਹਾਡੀ ਜ਼ਬਾਨ ਨੂੰ ਟੇਪਾਂ ਲੱਗ ਜਾਂਦੀਆਂ ਨੇ, ਕਿਉਂ ਨਹੀਂ ਬੋਲਦੇ ਉਹਨਾਂ ਦੇ ਟਾਈਮ ਦੇ ਉੱਤੇ? ਰਾਜੋਆਣਾ ਕਿੰਨੇ ਚਿਰ ਦਾ ਜੇਲ੍ਹ 'ਚ ਹੈ, ਉਹਨਾਂ ਬਾਰੇ ਕਿਉਂ ਨਹੀਂ ਗੱਲ ਕੀਤੀ ਜਾਂਦੀ? ਹੋਰ ਬੰਦੀ ਸਿੱਖ ਜਿਹੜੇ ਨੇ ਅੰਦਰ ਨੇ, ਉਹਨਾਂ ਬਾਰੇ ਕਦੇ ਕੋਈ ਗੱਲ ਨਹੀਂ ਕੀਤੀ। ਪ੍ਰੋਫੈਸਰ ਦਵਿੰਦਰ ਸਿੰਘ ਦੀ ਜਿਹੜੀਆਂ ਫਾਈਲਾਂ ਨੇ ਉਹ ਤੇ ਸਾਈਨ ਨਹੀਂ ਹੋ ਰਹੇ, ਆਮ ਆਦਮੀ ਨੂੰ ਫਿਰ ਤੁਸੀਂ ਚੰਗਾ ਕਹਿੰਦੇ ਹੋ। ਔਰ ਜਿਨ੍ਹਾਂ ਨੇ ਹਮਲਾ ਕੀਤਾ, ਜਿਨ੍ਹਾਂ ਦੀ ਸਰਕਾਰ ਦੇ ਟਾਈਮ ਤੇ ਦਰਬਾਰ ਸਾਹਿਬ ਦੇ ਵਿੱਚ ਹਮਲਾ ਹੋਇਆ, ਉਹਨਾਂ ਨੂੰ ਕਦੇ ਤੁਸੀਂ ਮਾੜਾ ਕਿਹਾ? ਉਹਨਾਂ ਦੀਆਂ ਤੁਸੀਂ ਸਰਕਾਰਾਂ ਬਣਾਉਣ ਰਹੇ ਹੋ। ਔਰ ਮੈਂ ਕਹਿੰਦਾ ਵੀ ਇਹ ਕਿੱਡੀ ਸ਼ਰਮ ਦੀ ਗੱਲ ਆ ਸਿੱਖਾਂ ਵਾਸਤੇ। ਔਰ ਜਿਨ੍ਹਾਂ ਨੇ ਸਿੱਖਾਂ ਨੂੰ ਮਾਰਿਆ, ਜਿਨ੍ਹਾਂ ਨੇ ਗੁਰਦੁਆਰਿਆਂ ਤੇ ਅਟੈਕ ਕੀਤੇ, ਜਿਨ੍ਹਾਂ ਅਕਾਲ ਤਖਤ ਢਾਹ ਤਾ, ਯਾਰੋ ਤੁਸੀਂ ਉਹਨਾਂ ਨੂੰ ਵੋਟਾਂ ਪਾ ਕੇ ਤੇ ਫਿਰ ਉਹਨਾਂ ਨੂੰ ਉਹਨਾਂ ਪੋਜੀਸ਼ਨਾਂ ਤੇ ਲਿਆ ਰਹੇ ਹੋ ਤੇ ਅਕਾਲੀ ਦਲ ਨੂੰ ਮਾੜਾ ਕਹਿ ਰਹੇ ਹੋ। ਮੈਂ ਅੱਜ ਸ਼੍ਰੀ ਅਕਾਲ ਤਖਤ ਦੇ ਜਥੇਦਾਰ ਸਾਹਿਬ ਨੂੰ ਵੀ ਇਹ ਬੇਨਤੀ ਕਰਨੀ ਚਾਹੁੰਦਾ।
ਹਾਂਜੀ।
ਨਮਰਤਾ ਸਹਿਤ ਜਥੇਦਾਰ ਸਾਹਿਬ, ਤੁਸੀਂ ਸਿੱਖਾਂ ਦੇ ਰਹਿਨੁਮਾ ਹੋ। ਮੇਰਾ ਇੱਕ ਬੇਨਤੀ ਦੇ ਤੌਰ ਤੇ ਇੱਕ ਸਵਾਲ ਵੀ ਹੈ ਕਿ ਅੱਜ ਫਖਰੇ ਕੌਮ ਦਾ ਤੁਸੀਂ ਜਿਹੜਾ ਦਿੱਤਾ ਹੋਇਆ ਸੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਹੁਣਾਂ ਨੂੰ ਵਾਪਸ ਲੈ ਲਿਆ, ਕਿ ਜਿਹੜੇ ਉਹਨਾਂ ਨੇ ਪੰਜਾਬ ਤੇ ਪੰਜਾਬੀਆਂ ਲਈ ਕੰਮ ਕੀਤੇ ਨੇ, ਉਹਦਾ ਉਹ ਇਨਾਮ ਵੀ ਦਿੱਤਾ ਜੇ ਕਦੇ ਉਹਨਾਂ ਨੂੰ? ਸੜਕਾਂ ਬਣਾਉਣੀਆਂ, ਬਿਜਲੀ ਸਰਪਲਸ ਕਰਨੀ, ਗਰੀਬ ਵਰਗ ਦੇ ਚੁੱਲ੍ਹੇ ਭਖਦੇ ਰਹਿਣੇ, ਕਣਕ ਆਟਾ ਸਕੀਮ ਦੇਣੀ, ਸ਼ਗਨ ਸਕੀਮ, ਅਪਗ੍ਰੇਡ ਸਕੂਲ, ਬਿਜਲੀ, ਕਿੰਨੇ ਕਿਸਾਨਾਂ ਨੂੰ 1 ਲੱਖ ਤੋਂ ਵੱਧ ਉਹਨਾਂ ਨੇ ਕਨੈਕਸ਼ਨ ਦਵਾਏ। ਔਰ ਜਿਹੜਾ ਕਨੈਕਸ਼ਨ ਅੱਜ 10-10 ਲੱਖ 'ਚ ਵਿਕ ਰਿਹਾ, ਉਹਨਾਂ ਨੇ 0-0 ਰੁਪਈਏ ਦੇ ਵਿੱਚ ਲੋਕਾਂ ਨੂੰ ਕਨੈਕਸ਼ਨ ਦਿੱਤੇ ਸੀ, ਕਿਸਾਨਾਂ ਨੂੰ, ਛੋਟੇ ਕਿਸਾਨਾਂ ਨੂੰ। ਕੀ ਉਹਨਾਂ ਦਾ ਵੀ ਕਦੇ ਸਰਟੀਫਿਕੇਟ ਦਿੱਤਾ ਜੇ? ਉਹਨਾਂ ਨੂੰ ਵੀ ਤੁਸੀਂ ਅਕਾਲ ਤਖਤ ਸਾਹਿਬ ਤੋਂ ਕਦੇ ਸੱਦ ਕੇ ਸ਼ਾਬਾਸ਼ੀ ਦਿੱਤੀ ਜੇ? ਨਹੀਂ। ਅੱਜ ਉਹਨਾਂ ਦਾ ਫਖਰੇ ਕੌਮ। ਔਰ ਮੈਂ ਇਹ ਗੱਲ ਮੈਨੂੰ ਸਮਝ ਨਹੀਂ ਆਈ ਵੀ ਦਿੱਤੇ ਹੋਏ ਅਵਾਰਡ ਵਾਪਸ ਨਹੀਂ ਲਏ ਜਾਂਦੇ, ਪਰ ਤੁਸੀਂ ਉਹ ਲਏ। ਚਲੋ, ਜੋ ਤੁਹਾਡੀ ਸੋਚ ਆ, ਸਾਡੇ ਸਿਰ ਮੱਥੇ ਆ। ਬਾਕੀ ਮੈਂ ਲੋਕਾਂ ਨੂੰ ਇਹ ਬੇਨਤੀ ਕਰਾਂਗਾ ਕਿ ਆਪਣੀ ਭਾਈਚਾਰਕ ਸਾਂਝ ਨੂੰ ਕਾਇਮ ਜ਼ਰੂਰ ਰੱਖੋ।
ਬਿਲਕੁਲ, ਬਿਲਕੁਲ ਸਹੀ ਗੱਲ। ਹੁਣ ਸਾਹਿਬ, ਇਹਦੇ ਨਾਲ ਇੱਕ ਪੰਜਾਬ ਦਾ ਮੁੱਦਾ ਹੋਰ ਬੜਾ ਵੱਡਾ ਹੈ ਕਹਿੰਦੇ ਜੋ ਗਰਮਾਇਆ ਪਿਆ, kisanandolan ਦੀ। dallewal ਹੋਰ ਸਾਹਿਬ 20-22 ਦਿਨ ਹੋ ਗਏ ਮਰਨ ਵਰਤ ਤੇ ਬੈਠੇ ਆ, ਸਰਕਾਰ ਇਹਨਾਂ ਮੁੱਦਿਆਂ ਨੂੰ ਹੱਲ ਕਿਉਂ ਨਹੀਂ ਕਰ ਪਾ ਰਹੀ?
ਦੇਖੋ, ਗੱਲ ਇਹ ਹੈ, ਸਰਕਾਰ ਜਦੋਂ ਇਹ ਪਿਛਲੇ ਸਾਲ ਕਿਸਾਨੀ ਮੁੱਦਾ ਉੱਠਿਆ ਸੀ, ਉਦੋਂ ਤਕਰੀਬਨ 33 ਜਾਂ 34 ਜਥੇਬੰਦੀਆਂ ਨੇ ਇੱਕ ਸਾਂਝਾ ਮੋਰਚਾ ਲਾਇਆ ਸੀਗਾ, ਸਾਂਝਾ ਹੱਲਾ ਬੋਲਿਆ ਸੀ। ਸਰਕਾਰ ਕੰਬੀ। ਸਰਕਾਰ ਨੇ ਉਹਦੇ ਵਿੱਚ ਕਈ ਮੰਗਾਂ ਮੰਨ ਲਈਆਂ, ਕਈ ਰਹਿਣ ਦਿੱਤੀਆਂ। ਪਰ ਮੈਂ ਇਹ ਗੱਲ ਕਹਿੰਦਾ ਕਿ ਉਸ ਟਾਈਮ ਦੇ ਉੱਤੇ ਸਾਰੀਆਂ ਮੰਗਾਂ ਮਨਾ ਕੇ ਉੱਠਣਾ ਚਾਹੀਦਾ ਸੀ। ਉਹਨਾਂ ਨੇ ਇੱਕ ਗੇਮ ਖੇਡੀ, ਉਹ ਗੇਮ ਦੇ ਝਾਂਸੇ 'ਚ ਤੁਸੀਂ ਆ ਗਏ ਹੋ। ਉਹਦੇ ਵਿੱਚ ਤੁਸੀਂ ਇਲੈਕਸ਼ਨਾਂ ਲੜੀਆਂ ਜਿਹੜੀਆਂ ਕਿ ਇਲੈਕਸ਼ਨਾਂ ਨਹੀਂ ਲੜਨੀਆਂ ਚਾਹੀਦੀਆਂ। ਅੱਜ ਮੈਂ ਇਹ ਗੱਲ ਦਾਅਵੇ ਨਾਲ ਕਹਿੰਦਾ, ਉਸ ਟਾਈਮ ਦੇ ਉੱਤੇ ਮੈਂ, ਸੁਰਿੰਦਰ ਸਿੰਘ ਗਿੱਲ ਔਰ ਸਾਡੇ ਪਰਿਵਾਰਾਂ ਸਾਰਿਆਂ ਨੇ ਰਲ ਕੇ ਵਾਈਟ ਹਾਊਸ ਦੇ ਸਾਹਮਣੇ ਕਿਸਾਨਾਂ ਦੇ ਹੱਕ ਦੇ ਵਿੱਚ 63 ਦਿਨ ਮੋਰਚਾ ਲਾਇਆ ਸੀ, ਜਿਹਦੀ ਗੂੰਜ ਵਾਈਟ ਹਾਊਸ ਤੱਕ ਗਈ ਸੀ। ਔਰ ਵਾਈਟ ਹਾਊਸ ਤੋਂ ਸਪੈਸ਼ਲੀ ਕਾਲਾਂ ਜਾਂਦੀਆਂ ਸੀ ਪੀਐਮ ਆਫਿਸ ਨੂੰ ਕਿ ਇਹ ਜਿਹੜੇ ਸਰਦਾਰ ਆਉਂਦੇ ਨੇ, ਇਹਨਾਂ ਨੇ ਫਾਰਮਰ ਦੇ ਹੱਕ ਦੇ ਵਿੱਚ ਪ੍ਰੋਟੈਸਟ ਕਰਦੇ ਆ, ਸ਼ਾਂਤਮਈ ਪ੍ਰੋਟੈਸਟ ਕਰਦੇ ਆ, ਲੰਗਰ ਲੈ ਕੇ ਆਉਂਦੇ ਆ, ਆਪ ਵੀ ਖਾਂਦੇ ਆ ਤੇ ਬਾਕੀ ਲੋਕਾਂ ਨੂੰ ਖਵਾ ਜਾਂਦੇ ਆ, ਔਰ ਇਹਨਾਂ ਦੀ ਆਵਾਜ਼ ਕਿਉਂ ਨਹੀਂ ਸੁਣੀ ਜਾਂਦੀ? ਸਰਕਾਰ ਨੇ ਉਹਦੇ ਵਿੱਚ ਮੈਨੂੰ ਵੀ ਸੇਕ ਲਾਇਆ। ਮੇਰੀ ਟਰਾਂਸਪੋਰਟ ਕੰਪਨੀ ਜਿਹੜੀ ਆ, ਉੱਥੇ ਇੰਡੀਅਨ ਐਮਬੈਸੀ ਨਾਲ ਕੰਮ ਕਰਦੀ ਸੀ ਜਿਹੜੀ, ਉਹਨੂੰ ਬਲੈਕ ਲਿਸਟ ਕਰ ਦਿੱਤਾ ਗਿਆ। ਚਲੋ, ਮੈਨੂੰ ਦੁੱਖ ਕੋਈ ਨਹੀਂ, ਕਿਉਂਕਿ ਮੈਂ ਕਿਸਾਨ ਦਾ ਪੁੱਤ ਹਾਂ, ਮੇਰਾ ਕੋਈ ਫਰਜ਼ ਬਣਦਾ ਸੀ ਖਲੋਣ ਦਾ। ਔਰ ਉਸ ਵਾਈਟ ਹਾਊਸ ਦੇ ਸਾਹਮਣੇ ਜਿਹੜਾ ਅਸੀਂ ਪ੍ਰੋਟੈਸਟ ਕਰਦੇ ਸੀ, ਉਹਦੇ ਬਾਰੇ ਰਾਜੋਆਲ ਸਾਹਿਬ ਨੇ ਜਦੋਂ ਕਿਸਾਨੀ ਮੋਰਚਾ ਖਤਮ ਹੋਇਆ, ਉਹਨੇ ਇਹ ਵੀ ਗੱਲ ਕਹੀ ਵੀ ਵਾਈਟ ਹਾਊਸ ਸਾਹਮਣੇ ਲੱਗਾ ਮੋਰਚਾ ਜਿਹੜਾ, ਉਹਦਾ ਸਾਨੂੰ ਬੜਾ ਫਾਇਦਾ ਹੋਇਆ। ਹੁਣ ਗੱਲ ਸਿਚੁਏਸ਼ਨ ਇਹ ਆ ਕਿ dallewal ਸਾਹਿਬ ਨੂੰ ਇਹ ਗੱਲ ਵੇਖਣੀ ਚਾਹੀਦੀ ਸੀ ਕਿ ਬਾਕੀ ਸਾਰੀਆਂ ਜਥੇਬੰਦੀਆਂ ਨਾਲ ਗੱਲ ਕਰਕੇ ਇਹ ਮੋਰਚਾ ਲਾਉਂਦੇ, ਇਹਨਾਂ ਨੂੰ ਇਕੱਲਿਆਂ ਨੂੰ ਮੋਰਚਾ ਨਹੀਂ ਸੀ ਲਾਉਣਾ ਚਾਹੀਦਾ। ਅੱਜ ਬਾਕੀ ਜਥੇਬੰਦੀਆਂ ਜਿਹੜੀਆਂ ਉਹਨਾਂ ਦੇ ਨਾਲ ਨਹੀਂ। ਹਾਂ, ਹਰ ਲੀਡਰ ਜਾ ਕੇ ਮਿਲਦਾ ਆ, ਕਾਂਗਰਸ ਦਾ ਲੀਡਰ ਜਾ ਕੇ ਮਿਲਦਾ ਆ, ਬੀਜੇਪੀ ਦਾ ਲੀਡਰ ਮਿਲਦਾ ਆ, ਆਫੀਸਰ ਜਾ ਕੇ ਮਿਲਦੇ ਨੇ, ਅਕਾਲੀ ਦਲ ਵੀ ਦੇ ਮਿਲਦੇ ਆ। ਇਕੱਲੇ ਮਿਲਣ ਦੇ ਨਾਲ ਗੱਲ ਨਹੀਂ ਹੁੰਦੀ। ਜਾਓ ਬੰਦੇ ਲੈ ਕੇ ਇਕੱਠੇ ਹੋਵੋ, ਉਹਨਾਂ ਦੇ ਨਾਲ ਗੱਲ ਕਰੋ, ਸਰਕਾਰਾਂ 'ਤੇ ਪ੍ਰੈਸ਼ਰ ਪਾਓ। ਕੱਲ੍ਹ ਨੂੰ dallewal ਸਾਹਿਬ ਦਾ ਕੋਈ ਨੁਕਸਾਨ ਹੋ ਜਾਂਦਾ ਤੇ ਇਹਦੇ ਵਿੱਚ ਬਹੁਤ ਜ਼ਿਆਦਾ ਨੁਕਸਾਨ ਪੰਜਾਬੀਆਂ ਨੂੰ ਤੇ ਬਾਕੀ ਲੋਕਾਂ ਨੂੰ ਵੀ ਝੱਲਣਾ ਪਏਗਾ।
ਪੰਜਾਬ ਦੇ ਮੌਜੂਦਾ ਹਾਲਾਤ ਕਹਿੰਦੇ dallewal ਸਾਹਿਬ ਤੋਂ ਬਾਅਦ ਵਿਗੜਨ ਦੇ ਵੱਡੇ ਚਾਂਸ ਹੈ।
ਬਿਲਕੁਲ ਜੀ, ਬਿਲਕੁਲ, ਇਹ 100% ਆ, ਕਿਉਂਕਿ ਲੋਕੀ ਸਥਿਰ ਨਹੀਂ ਹੋਣਗੇ। ਕਿਸਾਨੀ ਜਿਹੜੀ ਹੈ ਪਹਿਲਾਂ ਡੁੱਬੀ ਹੈ, ਇਹਨੂੰ ਹੋਰ ਡੋਬਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ ਔਰ ਸੈਂਟਰ ਜਿਹੜਾ ਵਾ ਇਹ ਤੇ ਇਹ ਕਿਸਾਨ ਮੁੱਦਿਆਂ ਪ੍ਰਤੀ ਜ਼ਿਆਦਾ ਗੰਭੀਰ ਨਹੀਂ।
ਤੁਸੀਂ ਅਮਰੀਕਾ 'ਚ ਰਹਿੰਦੇ ਹੋ, ਵਿਦੇਸ਼ੀ ਭਾਈਚਾਰਾ ਜਿਹੜਾ ਉਹ ਕਿਸਾਨੀ ਮੁੱਦਿਆਂ ਨੂੰ ਕਿਵੇਂ ਦੇਖਦਾ ਹੈ?
ਤੇ ਉਸ ਕਿਸਾਨੀ ਮੁੱਦਿਆਂ ਨੂੰ ਭਾਈਚਾਰਾ ਵਿਦੇਸ਼ੀ ਜਿਹੜਾ ਆ, ਪਿਛਲੇ ਟਾਈਮ 'ਤੇ ਜਿਹੜਾ ਸੰਘਰਸ਼ ਹੋਇਆ ਸੀਗਾ, 100% ਲੋਕ ਜਿਹੜੇ ਸੀਗੇ ਉਹ ਕਿਸਾਨੀ ਮੁੱਦੇ ਦੇ ਨਾਲ ਸੀ। ਇਕੱਲੇ ਕਿਸਾਨ ਹੀ ਨਹੀਂ, ਉਹਦੇ ਨਾਲ ਬਿਜ਼ਨਸਮੈਨ ਵੀ ਖੜ੍ਹਾ ਹੋਇਆ ਸੀ। ਹਾਂਜੀ, ਉਹਦੇ ਨਾਲ ਆਮ ਲੋਕ ਵੀ ਖੜ੍ਹੇ ਹੋਏ ਸੀਗੇ ਵੀ ਨਹੀਂ, ਅੰਨਦਾਤੇ ਦੀ ਅਸੀਂ ਸਪੋਰਟ ਕਰਨੀ ਆ। ਪਰ ਅੱਜ ਉਹ ਗੱਲ ਨਹੀਂ ਰਹੀ। ਕਿਉਂ? ਲੋਕਾਂ 'ਚ ਰੋਸ ਹੈ ਕਿ ਬਾਰ-ਬਾਰ ਧਰਨੇ ਲਾਉਣਾ ਇੱਥੇ ਵੀ ਲੋਕਾਂ ਨੂੰ ਤੰਗੀ ਦੇਣ ਵਾਲੀ ਗੱਲ ਹੈ। ਹਾਂਜੀ, ਕਈ ਥਾਵਾਂ 'ਤੇ ਦੇਖਿਆ ਗਿਆ ਜਦੋਂ ਕੋਈ ਸਟ੍ਰਾਈਕ ਹੁੰਦੀ ਆ, ਰੇਲਾਂ ਰੋਕੀਆਂ ਜਾਂਦੀਆਂ, ਰਸਤਾ ਰੋਕਿਆ ਜਾਂਦਾ, ਤੇ ਕਈ ਕੇਸ ਐਸੇ ਨੇ ਜਿਵੇਂ ਕਿਸੇ ਦੀ ਡਿਲੀਵਰੀ ਹੋਣੀ ਆ ਔਰਤ ਦੀ, ਹਸਪੀਟਲ ਤੱਕ ਨਹੀਂ ਪਹੁੰਚਦੀ, ਜੇ ਮੈਡੀਕਲ ਜਿਹੜਾ ਵਾ ਉਹ ਸਿਚੁਏਸ਼ਨ ਖਰਾਬ ਹੋ ਜਾਂਦੀ ਆ। ਔਰ ਮੈਂ ਇਹ ਗੱਲ ਕਹਾਂਗਾ, ਜਿਹੜੇ ਵੀ ਪ੍ਰੋਟੈਸਟ ਕਰਦੇ ਨੇ, ਭਾਵੇਂ ਉਹ ਕਿਸਾਨੀ ਮੁੱਦਾ ਹੋਵੇ, ਭਾਵੇਂ ਕੋਈ ਮੁਲਾਜ਼ਮ ਜਥੇਬੰਦੀ ਘਿਰਾਓ ਕਰਦੀ ਹੈ, ਭਾਵੇਂ ਕੋਈ ਐਸੀ ਸੰਸਥਾ ਜਿਹੜੀ ਆ ਉਹ ਧਰਨਾ ਲਾਉਂਦੀ ਆ, ਜਦੋਂ ਕਿਤੇ ਮੈਡੀਕਲ ਦੀ ਗੱਲ ਆਉਂਦੀ ਆ, ਜੇ ਕੋਈ ਬਿਮਾਰ ਮਰੀਜ਼ ਜਾ ਰਿਹਾ ਤੇ ਉਹਨੂੰ ਤੁਸੀਂ ਰਸਤਾ ਦਿਓ, ਉਹ ਆਪਣਾ ਜਾ ਕੇ ਇਲਾਜ ਕਰਵਾਏ।
ਬਿਲਕੁਲ। ਇਹ ਸਾਹਿਬ, ਇੱਕ ਉਹ ਪਿੱਛੇ ਟਰੰਪ ਸਰਕਾਰ ਆਈ ਹੈ ਅਮਰੀਕਾ ਦੇ ਵਿੱਚ, ਟਰੂਡੋ ਸਰਕਾਰ ਤੋਂ ਬਾਅਦ, ਕਿ ਟਰੰਪ ਸਰਕਾਰ ਨਾਲ ਕਿ ਭਾਰਤੀਆਂ ਨੂੰ ਵੀ ਵੈਸੇ ਕੋਈ ਫਰਕ ਪਏਗਾ, ਫਾਇਦਾ ਹੋਵੇਗਾ?
ਦੇਖੋ, ਗੱਲ ਇਹ ਆ, ਇਹ ਸਰਕਾਰਾਂ ਦੀਆਂ ਪਾਲਿਸੀਆਂ ਹੁੰਦੀਆਂ ਨੇ, ਇਹ ਜਦੋਂ ਇਲੈਕਸ਼ਨ ਆਉਂਦੀਆਂ ਉਦੋਂ ਸਟੇਟਮੈਂਟਾਂ ਦੇਣੀਆਂ। ਕਿਉਂਕਿ ਟਰੰਪ ਸਾਹਿਬ ਨੇ ਇਹ ਗੱਲ ਕਹੀ ਹੈ ਕਿ ਮੈਂ ਜਿੱਦਣ ਓਥ ਲੈ ਲਾਂਗਾ, ਸਹੁੰ ਚੁੱਕ ਲਾਂਗਾ, ਉਦੋਂ ਮੈਂ ਤਕਰੀਬਨ 1 ਮਿਲੀਅਨ, 1 ਲੱਖ ਬੰਦਾ ਜਿਹੜਾ ਆ ਉਹ ਡਿਪੋਰਟ ਕਰਾਂਗਾ।
ਬਿਲਕੁਲ, ਇਹ ਬਿਆਨ ਸਟੇਟਮੈਂਟ ਆਈ ਸੀ।
This are not easy, ਇਹ ਈਜ਼ੀ ਨਹੀਂ ਹੈ। ਉਹਦੀ ਵਜ੍ਹਾ ਇਹ ਆ ਕਿ 1 ਮਿਲੀਅਨ, 1 ਲੱਖ ਬੰਦੇ ਨੂੰ ਡਿਪੋਰਟ ਕਰਨਾ, ਉਹ 'ਤੇ ਖਰਚਾ ਕਿੰਨਾ ਹੋਊਗਾ? ਕਿਹੜੇ ਕਿਹੜੇ ਕੰਟਰੀ ਦੇ ਲੋਕ ਹੋਣਗੇ?
ਕੋਈ ਜ਼ਿਆਦਾਤਰ ਤਾਂ ਸਟੂਡੈਂਟ ਬੜੇ ਗਏ ਪਏ ਆ, ਇੰਡੀਅਨਸ ਬਹੁਤ ਗਏ ਪਏ ਆ ਅਮਰੀਕਾ ਦੇ ਵਿੱਚ।
ਉਹਦੇ 'ਚ ਇਕੱਲੇ ਸਟੂਡੈਂਟ ਨਹੀਂ ਆਉਂਦੇ, ਉਹਦੇ ਵਿੱਚ ਹੋਰ ਵੀ ਲੋਕ ਕਹਿੰਦੇ, ਲੇਬਰ ਤਬਕਾ ਵੀ ਬਹੁਤ ਆਉਂਦਾ। ਹਾਂਜੀ, ਮੇਰੇ ਖਿਆਲ 'ਚ ਆ ਕਿ ਇੱਕ ਸਟੇਟ ਦੀ ਗਵਰਨਰ ਨੇ ਇਹ ਗੱਲ ਕਹਿ ਦਿੱਤੀ ਸੀਗੀ ਕਿ ਸਾਡੀ ਸਟੇਟ ਦੇ ਵਿੱਚ, ਸ਼ਾਇਦ ਮਿਸ਼ੀਗਨ ਦੀ ਗੱਲ ਆ, ਕਿ ਸਾਡੀ ਸਟੇਟ ਦੇ ਵਿੱਚ ਲੇਬਰ ਅੱਗੇ ਘੱਟ ਆ, ਕਿਉਂਕਿ ਇੱਥੋਂ ਦੇ ਜੰਮਪਲ ਜਿਹੜੇ ਨੇ ਆਪਣਾ ਅਮਰੀਕਨ, ਉਹ ਤਾਂ ਜੌਬਾਂ ਕਰਕੇ ਤੇ ਬਾਹਰ ਚਲੇ ਗਏ।
ਤੇ ਇਹ ਜਿਹੜੀਆਂ ਸੜਕਾਂ ਬਣਾਉਣੀਆਂ, ਇਹ ਬਿਲਡਿੰਗਾਂ ਬਣਾਉਣੀਆਂ, ਇਹ ਲੋਕ ਹੈ, ਸਪੈਨਿਸ਼ ਲੋਕ ਹੈ ਜਾਂ ਹੋਰ ਕੰਟਰੀਆਂ ਦੇ ਲੋਕ ਆ, ਉਹ ਜੇ ਤੁਸੀਂ ਕੱਢ ਦੋਗੇ ਤਾਂ ਕੌਣ ਬਣਾਏਗਾ? ਸਾਨੂੰ ਲੇਬਰ ਦੀ ਲੋੜ ਆ। ਸੋ ਮੈਨੂੰ ਐ ਲੱਗਦਾ ਕਿ ਸਟੇਟਮੈਂਟ ਟਰੰਪ ਸਾਹਿਬ ਨੇ ਦੇ ਦਿੱਤੀ ਹੈ, ਪਰ ਟਰੰਪ ਸਾਹਿਬ ਲਾਗੂ ਕਰਨਾ ਬੜਾ ਔਖਾ ਆ।
ਲਾਗੂ ਕਰਨਾ ਬੜਾ
ਇਹ ਹੋ ਸਕਦਾ ਕਿ ਕੋਈ ਨਾ ਕੋਈ ਬੰਦਾ ਉਹਦੇ ਤੇ ਅਪੀਲ ਕਰਵਾ ਦੇਣ ਤੇ ਉਹਦਾ ਸਟੇ ਲੈ ਲੈਣ, ਕਿਉਂਕਿ ਇੱਕ ਇਹ ਪੋਲੀਟੀਕਲ ਸਟੰਟ ਕਹਿ ਲਈਏ ਇਲੈਕਸ਼ਨਾਂ ਦੇ ਟਾਈਮ ਤੇ।
ਸਟੇ।
ਸੋ ਭਾਰਤੀਆਂ ਦੇ ਵਿੱਚ ਵੀ ਸਹਿਮ ਆ। ਉਹਨਾਂ ਜਿਹੜਾ ਦੂਜਾ ਕਾਨੂੰਨ ਲਾਗੂ ਕਰਨ ਬਾਰੇ ਸੋਚ ਰਹੇ ਆ ਕਿ ਜਿਹੜਾ ਵੀ ਕੋਈ ਵਿਜ਼ਟਰ ਜਾਂਦਾ ਜਾਂ IT ਦੇ ਲੋਕ ਜਾਂਦੇ ਨੇ, ਉਹ ਆਪਣੀ ਮੰਗੇਤਰ ਨੂੰ ਨਾਲ ਲੈ ਜਾਂਦੇ ਜਾਂ ਸ਼ਾਦੀ ਕਰਕੇ ਉੱਥੇ ਚਲੇ ਜਾਂਦੇ ਨੇ, ਉਹਨਾਂ ਨੂੰ ਵੀਜ਼ਾ ਜਿਹੜਾ ਈਜ਼ੀ ਮਿਲ ਜਾਂਦਾ, ਰਾਈਟ ਦਾ ਵੇ, ਉਹ ਜਾ ਕੇ ਬੱਚੇ ਪੈਦਾ ਕਰ ਲੈਂਦੇ ਆ, ਇੱਕ ਸਿਟੀਜ਼ਨ ਹੋ ਜਾਏਗਾ ਬੱਚਾ ਜਿਹੜਾ ਉੱਥੇ ਪੈਦਾ ਹੋਏਗਾ। ਪਰ ਟਰੰਪ ਸਰਕਾਰ ਨੇ ਇਹ ਗੱਲ ਕਹਿ ਦਿੱਤੀ ਹੈ ਕਿ ਜਿਹੜਾ ਬੱਚਾ ਸਿਟੀਜ਼ਨ ਇੱਥੇ ਹੁੰਦਾ ਇਸ ਕੈਟੇਗਰੀ ਦੇ ਵਿੱਚ, ਉਹਨੂੰ ਸਿਟੀਜ਼ਨ ਨਹੀਂ ਮੰਨਿਆ ਜਾਏਗਾ, ਔਰ ਜਿਹੜੇ ਪਿੱਛੇ ਹੋਏ ਵੀ ਆ, ਹੋ ਸਕਦਾ ਉਹਨਾਂ ਤੇ ਵੀ ਇਹ ਕਾਨੂੰਨ ਜਿਹੜਾ ਵੇ ਲਾਗੂ ਕੀਤਾ ਜਾਏ।
ਹੁਣ ਸਭ ਜਿਸ ਤਰ੍ਹਾਂ ਉਹਨੇ ਦੇਖਿਆ ਨਾ, ਗੁਰੂ ਘਰਾਂ ਦੇ ਵਿੱਚ ਧੜੇ ਬਣੇ ਹੋਏ ਨੇ, ਤੁਸੀਂ ਦੇਖਿਆ ਅਕਾਲ ਤਖਤ ਜਥੇਦਾਰੀ ਉਹ ਹੈਗੇ, ਇੱਕ ਦੂਜੇ ਤਾਲਮੇਲ ਬਣਦੀ ਨਹੀਂ। ਕੀ ਅਮਰੀਕਾ 'ਚ ਵੀ ਗੁਰਦੁਆਰਿਆਂ 'ਚ ਵੀ ਇਹੋ ਜਿਹਾ ਕੁਝ ਦੇਖਣ ਨੂੰ ਮਿਲਦਾ ਹੈ?
ਬਹੁਤ ਗੁਰਦੁਆਰੇ ਆ ਜੀ, ਨਾਰਥ ਅਮਰੀਕਾ 'ਚ, ਕੈਨੇਡਾ 'ਚ ਦੇਖ ਲਈਏ, ਬਾਕੀ ਕੰਟਰੀਆਂ 'ਚ ਵੀ ਗੁਰਦੁਆਰੇ ਐਸੇ ਨੇ ਜਿੱਥੇ ਜਿਹੜੀਆਂ ਕਮੇਟੀਆਂ ਨੇ ਆਪਸ ਵਿੱਚ ਦੀ ਲੜਦੀਆਂ ਨੇ, ਤਲਵਾਰਾਂ ਕੱਢਦੀਆਂ ਨੇ, ਆਪਣਾ ਜਲੂਸ ਕਢਾਉਂਦੀਆਂ ਨੇ, ਜਿਹੜਾ ਕਿ ਨਹੀਂ ਹੋਣਾ ਚਾਹੀਦਾ। ਗੁਰੂ ਸਾਹਿਬ ਦੀ ਤਾਬਿਆ 'ਚ, ਗੁਰੂ ਸਾਹਿਬ ਦੇ ਤਾਬਿਆ ਦੇ ਸਾਹਮਣੇ ਜਿਹੜੇ ਸ਼ਸਤਰ ਪਏ ਹੁੰਦੇ ਆ, ਉਹ ਵੀ ਕੱਢ ਲਏ ਜਾਂਦੇ ਆ। ਕਈ ਗੁਰਦੁਆਰੇ ਐਸੇ ਜਿੱਥੇ ਅਸੀਂ ਆਪ ਇੱਕ ਵੇਖਿਆ ਕਿ ਗੋਲਕ ਦੇ ਉੱਤੇ ਬੰਦੇ ਬਹਿ ਗਏ।
ਨਹੀਂ, ਉਹਨਾਂ ਨੂੰ ਪੁੱਛਿਆ ਜੀ, ਇਹ ਬੇਅਦਬੀ ਨਹੀਂ ਹੈ? ਇਹ ਵੀ ਤਾਂ ਬੇਅਦਬੀ ਹੈ।
ਬਿਲਕੁਲ ਬੇਅਦਬੀ ਹੈ, ਜੁੱਤੀਆਂ ਸਣੇ ਪੁਲਿਸ ਨੂੰ ਅੰਦਰ ਲੈ ਜਾਣਾ। ਹਾਂਜੀ, ਉਹ ਸਾਡੇ ਵਰਜੀਨੀਆ ਗੁਰਦੁਆਰੇ 'ਚ ਹੋਇਆ, ਸੌਰੀ, ਬਾਲਟੀਮੋਰ ਗੁਰਦੁਆਰੇ ਵਿੱਚ ਇਹ ਗੱਲ ਹੋਈ ਹੈ, ਜੁੱਤੀਆਂ ਸਣੇ ਪੁਲਿਸ ਅੰਦਰ ਗਈ ਹੈ। ਹਾਂਜੀ।
ਫਿਰ ਉਹਨਾਂ ਦੇ ਕਾਰਵਾਈ ਸਰ ਕਿਹੋ ਜਿਹੀ ਹੁੰਦੀ?
ਦੇਖੋ, ਉੱਥੋਂ ਦੀ ਪੁਲਿਸ ਜਿਹੜੀ ਆ ਨਾ, ਉਹ ਅਰੈਸਟ ਨਹੀਂ ਕਰਦੀ। ਬਹੁਤ ਜ਼ਿਆਦਾ ਐਕਸਟਰੀਮ ਤੇ ਕੋਈ ਗੱਲ ਪਹੁੰਚੇ ਫਿਰ ਅਰੈਸਟ ਕਰਦੀ ਆ। ਉਹਨਾਂ ਦਾ ਇੱਕ ਇਹ ਹੈ ਕਿ ਕਿਸੇ ਦੇ ਧਾਰਮਿਕ ਮਸਲੇ ਦੇ ਵਿੱਚ ਜ਼ਿਆਦਾ ਇਨਵੋਲਵ ਨਹੀਂ ਹੁੰਦੇ।
ਜਿਸ ਤਰ੍ਹਾਂ ਸਰ ਉਹਨੇ ਬੇਅਦਬੀ ਦੇ ਕਈ ਨਾ ਕਾਨੂੰਨ ਬਣੇ ਹੋਏ ਨੇ, ਕਿ ਵਿਦੇਸ਼ਾਂ ਦੇ ਵਿੱਚ ਵੀ ਅਜਿਹੇ ਕਾਨੂੰਨ ਹੁੰਦੇ ਨੇ? ਨਾਲ ਕਹਿੰਦੇ ਕਈ ਦੇਸ਼ਾਂ ਦੇ 'ਚ ਇਹੋ ਜਿਹੇ ਕਾਨੂੰਨ ਹੀ ਨਹੀਂਗੇ ਇਹਨਾਂ ਨੂੰ।
ਨਹੀਂ, ਦੇਖੋ, ਕਾਨੂੰਨ ਨਹੀਂ, ਉਹ ਹਾਂ ਕੇਸ ਜਾਂਦੇ ਨੇ, ਕੋਰਟਾਂ 'ਚ ਕੇਸ ਜਾਂਦੇ ਆ। ਪੁਲਿਸ ਜਿਹੜੀ ਅਰੈਸਟ ਰਾਈਟ ਦਾ ਵੇ ਨਹੀਂ ਕਰਦੀ। ਹਾਂ, ਜਦ ਬਹੁਤ ਜ਼ਿਆਦਾ ਵਾਇਲੇਸ਼ਨ ਹੁੰਦੀ ਆ ਤੇ ਫਿਰ ਪੁਲਿਸ ਜਿਹੜੀ ਆਪਣੇ ਐਕਸ਼ਨ 'ਚ ਆਉਂਦੀ ਆ। ਅਦਰਵਾਈਜ਼ ਪੁਲਿਸ ਦੀ ਉੱਥੇ ਕੋਸ਼ਿਸ਼ ਇਹ ਹੁੰਦੀ ਆ ਕਿ ਇਹਨਾਂ ਨੂੰ ਸ਼ਾਂਤਮਈ ਤਰੀਕੇ ਨਾਲ ਸਮਝਾ ਕੇ ਇਹਨਾਂ ਨੂੰ ਵੱਖ ਕਰ ਦਿੱਤਾ ਜਾਏ, ਹੱਲ ਕਰ ਦਿੱਤਾ ਜਾਏ।
ਇਹਦੇ ਨਾਲ ਸਰ ਇੱਕ ਹੋਰ ਵਿਦੇਸ਼ੀ ਭਾਈਚਾਰਾ ਦੇਖਦੇ ਹੋ ਕਿ ਉਸੇ ਆਪਸੀ ਪਿਆਰ ਰਹਿੰਦੇ ਆ, ਲੋਕ ਰਹਿੰਦੇ ਨੇ, ਉਹ ਕਿਹੋ ਜਿਹਾ ਆਪਸ ਦੇ ਵਿੱਚ ਵਿਚਰਦੇ ਹੋ?
ਦੇਖੋ, ਖਾਸ ਤੌਰ ਤੇ ਜੇ ਦੇਖਿਆ ਜਾਏ ਤੇ ਆਪਣੇ ਲੋਕ ਗਰੁੱਪਾਂ ਦੇ ਹਿਸਾਬ ਨਾਲ ਵੰਡੇ ਹੋਏ ਨੇ ਸਿੱਖ।
ਮਲਾਇਕਾ ਨਹੀਂ ਹੈ।
ਉੱਥੇ ਵੀ ਇਹ ਗੱਲ ਦੇਖਣ ਵਿੱਚ ਆਉਂਦੀ ਹੈ ਕਿ ਜੱਟ ਭਾਈਚਾਰਾ ਆ, ਇਹ ਲੁਬਾਣਾ ਭਾਈਚਾਰਾ ਆ, ਇਹ ਦੂਸਰਾ ਭਾਈਚਾਰਾ ਆ। ਅਸੀਂ ਕੋਸ਼ਿਸ਼ ਕਰਦੇ ਹਾਂ ਵੀ ਇਹ ਸੰਸਥਾ ਸਾਡੇ ਹਥਿਆਉਣ ਦੀ ਕੋਸ਼ਿਸ਼ ਕਰਦੇ ਹਾਂ। ਹਾਂ, ਠੀਕ ਹੈ, ਬਾਹਰ ਅਸੀਂ ਪਬਲਿਕ ਲੈਵਲ 'ਤੇ ਮਿਲਦੇ ਹਾਂ, ਸਾਰੇ ਇਕੱਠੇ ਹੋ ਕੇ ਬੈਠਦੇ ਹਾਂ, ਇਕੱਠੇ ਹੋ ਕੇ ਪਾਰਟੀਆਂ 'ਚ ਵੀ ਜਾਂਦੇ ਹਾਂ, ਕਲਚਰ ਪ੍ਰੋਗਰਾਮ ਹੁੰਦੇ ਉੱਥੇ ਵੀ ਜਾਂਦੇ ਹਾਂ, ਲੇਕਿਨ ਕਈ ਵਾਰ ਕਈ ਸਿਚੁਏਸ਼ਨਾਂ 'ਤੇ ਐਸੀ ਗੱਲ ਹੋ ਜਾਂਦੀ ਹੈ ਵੀ ਅਸੀਂ ਇਕੱਠੇ ਹੁੰਦੇ ਨਹੀਂ, ਸਾਨੂੰ ਵੱਖੋ ਵੱਖ ਆਵਾਜ਼ ਕੱਢਣੀ ਪੈਂਦੀ ਆ, ਵੱਖੋ ਵੱਖ ਤੌਰ ਤਰੀਕੇ ਨਾਲ ਤੁਰਨਾ ਪੈਂਦਾ ਹੈ।
ਤੁਰਨਾ।
ਈਵਨ ਜੇ ਇੱਕ ਬੰਦੇ ਦੀ ਸਥਿਤੀ ਜਿਹੜੀ ਆ ਪੋਲੀਟੀਕਲ ਲੈਵਲ 'ਤੇ ਚੰਗੀ ਹੁੰਦੀ ਆ, ਦੂਜਾ ਉਹਦੀਆਂ ਲੱਤਾਂ ਜ਼ਰੂਰ ਖਿੱਚੇਗਾ। ਇਹ ਪਾਕਿਸਤਾਨੀਆਂ 'ਚ ਨਹੀਂ, ਇਹ ਦੂਜੀ ਜਿਹੜੀ ਹਿੰਦੂ ਕਮਿਊਨਿਟੀ ਆ ਜਾਂ ਸਾਊਥ ਸਾਈਡ ਵਾਲੇ ਆ, ਉਹਨਾਂ 'ਚ ਇਹੋ ਜਿਹੀ ਕੋਈ ਗੱਲ ਨਹੀਂ, ਇਹ ਸਾਡੇ 'ਚ ਹੀ ਹੈ। ਅਸੀਂ ਬਾਜ਼ ਨਹੀਂ ਆਉਂਦੇ ਇਹਨਾਂ ਗੱਲਾਂ ਤੋਂ, ਤਾਂ ਨਾ ਬਾਜ਼ ਆਉਣ ਵਾਲੀ ਗੱਲ ਹੀ ਹੈ।
ਕਾਰਨ ਕੀ ਹੈ? ਕਾਰਨ?
ਕਾਰਨ ਹਉਮੈ, ਇਹ ਬੰਦਾ ਮੇਰੇ ਤੋਂ ਅੱਗੇ ਨਾ ਚਲੇ ਜਾਏ, ਇਹ ਬੰਦਾ ਮੇਰੇ ਤੋਂ ਅੱਗੇ ਨਾ ਚਲੇ ਜਾਏ, ਕਿਉਂਕਿ ਇੱਕ ਹਉਮੈ ਆ ਨਾ ਵੀ ਅਸੀਂ ਇਹ ਜ਼ਰੂਰ ਕਰਨੀ ਆ ਕਿ ਅਸੀਂ ਲੱਤਾਂ ਜ਼ਰੂਰ ਖਿੱਚਣੀਆਂ ਨੇ, ਭਾਵੇਂ ਆਪਣਾ ਨੁਕਸਾਨ ਹੋ ਜਾਏ ਹੋ ਜਾਏ। ਸੋ ਕੋਸ਼ਿਸ਼ਾਂ ਸਾਡੀਆਂ ਵੀ ਸੰਸਥਾ ਦੇ ਤੌਰ 'ਤੇ ਇਹੋ ਹੀ ਨੇ ਕਿ ਆਪਣੀ ਕਮਿਊਨਿਟੀ ਨੂੰ ਇਕੱਠਿਆਂ ਬਿਠਾ ਕੇ ਅਤੇ ਭਰਾਵਾਂ ਦੇ ਤੌਰ 'ਤੇ ਵਿਚਰਿਆ ਜਾਏ।
ਹੁਣ ਸਭ ਜਿਸ ਤਰ੍ਹਾਂ ਦੇਖਦੇ ਨਾ ਕਿ ਜ਼ਿਆਦਾਤਰ ਬੱਚੇ ਪੜ੍ਹਨ ਲਈ ਜਾਂਦੇ ਆ ਵਿਦੇਸ਼ਾਂ ਦੇ ਵਿੱਚ ਬਾਹਰ, ਉਹਨਾਂ ਨੂੰ ਕੋਈ ਇਮੀਗ੍ਰੇਸ਼ਨ ਪ੍ਰੋਬਲਮਸ ਆਉਂਦੀ ਹੈ, ਰਹਿਣ ਦੀ ਪ੍ਰੋਬਲਮਸ ਆਉਂਦੀ ਹੈ, ਅਜਿਹੇ ਹੁੰਦੇ ਕਿ ਜਿਹੜੇ ਸੜਕਾਂ 'ਤੇ ਤੁਰੇ ਫਿਰਦੇ ਹੁੰਦੇ ਆ।
ਬਿਲਕੁਲ।
ਜੇ ਡਰੱਗਸ ਵੀ ਦੇਖੇ, ਡਰੱਗਸ ਤਾਂ ਬਾਹਰ ਵੀ ਦੇ ਵਿਦੇਸ਼ਾਂ ਵਿੱਚ ਵੀ ਹੈ।
ਬਹੁਤ ਜ਼ਿਆਦਾ। ਫਿਲਾਡਲਫੀਆ ਆ ਇੱਕ ਸਟੇਟ ਹੀ ਐਸੀ ਹੈ, ਤੁਸੀਂ ਜਾਓਗੇ ਤੇ ਉਹਦੇ ਨਜ਼ਾਰੇ ਹੀ ਵੱਖਰੇ ਨੇ। ਡਰੱਗ ਦੇ ਵਿੱਚ ਲੋਕੀ ਭਿੱਜੇ ਪਏ ਨੇ, ਡਿੱਗੇ ਪਏ ਨੇ। ਔਰ ਨਿਊਯਾਰਕ ਦੇਖ ਲਓ, ਬਾਲਟੀਮੋਰ 'ਚ ਵੀ ਇਹੋ ਹੀ ਹਾਲ ਹੈ, ਵਾਸ਼ਿੰਗਟਨ DC 'ਚ ਵੀ ਇਹ ਹਾਲ ਹੈ। ਡਰੱਗ ਜਿਹੜੀ ਹੈ ਨਾ, ਇਹ ਥਰੂਆਊਟ ਵਰਲਡ ਹੀ ਆਪਣਾ ਘਰ ਕਰ ਚੁੱਕੀ ਹੈ।
ਕਰ ਚੁੱਕੀ।
ਅਤੇ ਬੱਚਿਆਂ ਦੀ ਜਿੱਥੋਂ ਤੱਕ ਗੱਲ ਆ, ਅਸੀਂ ਇਹ ਪਰਮਾਤਮਾ ਦਾ ਸ਼ੁਕਰ ਕਰਦੇ ਹਾਂ ਕਿ ਸਾਡੇ ਸਿੱਖ ਕਮਿਊਨਿਟੀ ਦੇ ਲੋਕ ਜਾਂ ਇੰਡੀਅਨ ਕਮਿਊਨਿਟੀ ਦੇ ਲੋਕ ਪੜ੍ਹਾਈ 'ਚ ਬਹੁਤ ਵਧੀਆ ਨੇ, ਅੱਗੇ ਨੇ, ਚੰਗੀਆਂ ਪੁਜ਼ੀਸ਼ਨਾਂ 'ਤੇ ਨੇ, ਔਰ ਹਜੇ ਇਹ ਅਲਾਮਤ ਉਹਨਾਂ ਨੂੰ ਬਹੁਤ ਘੱਟ ਆ ਹੈ ਆ। ਇਹ ਨਹੀਂ ਮੈਂ ਕਹਿੰਦਾ ਕਿ ਨਹੀਂ, ਅਲਾਮਤ ਲੱਗੀ ਹੋਈ ਆ ਇਹਨਾਂ ਚੀਜ਼ਾਂ ਦੀ, ਪਰ ਬਹੁਤ ਘੱਟ ਆ। ਅਤੇ ਬਾਕੀ ਸਕੂਲਾਂ ਦੇ ਵਿੱਚ ਬੁਲਿੰਗ ਹੁੰਦੀ ਆ ਬੱਚਿਆਂ ਦੇ ਨਾਲ, ਜਿਹੜੇ ਜੂੜੇ ਕਰਕੇ ਜਾਂਦੇ ਆ, ਪੱਗ ਬੰਨ੍ਹ ਕੇ ਜਾਂਦੇ ਆ, ਉਹਨਾਂ 'ਤੇ ਕਮੈਂਟਸ ਕੀਤੇ ਜਾਂਦੇ ਨੇ, ਪਰ ਉਹਦੇ ਪ੍ਰਤੀ ਸਾਡੇ ਲੋਕ ਸੁਚੇਤ ਆ। ਅਸੀਂ ਜਿਹੜੇ ਲੋਕਲ ਲੀਡਰ ਨੇ, ਕਮਿਊਨਿਟੀ ਲੀਡਰ ਨੇ, ਸਰਕਾਰੀ ਤੌਰ 'ਤੇ ਵੀ ਨੇ, ਉਹਨਾਂ ਨਾਲ ਮੇਲ ਮਿਲਾਪ ਕਰਕੇ ਅਤੇ ਇਸ ਗੱਲ 'ਤੇ ਨੱਥ ਪਾਉਣ ਦੀ ਕੋਸ਼ਿਸ਼ ਕਰ ਰਹੇ ਹਾਂ।
ਕ੍ਰਾਈਮ ਦਾ ਸਰ ਕੀ ਮਾਹੌਲ ਹੈ ਅਮਰੀਕਾ 'ਚ? ਦੇਖਦੇ ਹਾਂ ਕਿ ਜ਼ਿਆਦਾਤਰ ਹੀ ਗੋਲੀ ਚਲਾਤੀ ਜਾਂ ਕਰਦੇ ਬੱਚੇ ਮਰ ਗਏ ਨੇ।
ਦੇਖੋ ਜੀ, ਜੇ ਮੈਂ ਕਹਾਂ ਵੀ ਕ੍ਰਾਈਮ ਅਮਰੀਕਾ ਦੇ ਵਿੱਚ ਹੈ ਨਹੀਂ, ਬਹੁਤ ਜ਼ਿਆਦਾ।
ਜ਼ਿਆਦਾ।
ਹਾਂਜੀ, ਹਾਂ, ਇਹ ਗੱਲ ਕਹਿ ਦੇ ਵੀ ਜਿੱਦਾਂ ਇੱਥੇ ਲੋਕਲ ਮੀਡੀਆ ਬੜਾ, ਲੋਕਲ ਮੀਡੀਆ ਹਰ ਥਾਂ ਛੋਟੇ TV ਵਾਲੇ ਤੁਰੇ ਫਿਰਦੇ ਨੇ, ਫਿਰ ਪੇਪਰਾਂ ਵਾਲੇ ਵੀ ਆਮ ਲੋਕਾਂ 'ਚ ਵਿਚਰਦੇ ਨੇ, ਅਤੇ ਉੱਥੇ ਇਹ ਗੱਲ ਨਹੀਂ ਹੈ। ਉੱਥੇ ਕ੍ਰਾਈਮ ਹੋਣ ਦੇ ਬਾਵਜੂਦ ਵੀ ਬਹੁਤਾ ਲੋਕਾਂ 'ਚ ਉਛਾਲਿਆ ਨਹੀਂ ਜਾਂਦਾ। ਇੱਥੇ ਉਛਾਲਿਆ ਬੜਾ ਜਾਂਦਾ। ਇੱਥੇ ਨਿੱਕੀ ਜਿਹੀ ਗੱਲ ਹੈ ਜਿਹੜੀ ਉਹਨੂੰ ਬਾਰ-ਬਾਰ ਲੋਕਾਂ ਦੇ ਸਾਹਮਣੇ ਬਾਰ-ਬਾਰ, ਉਹਦੇ ਨਾਲ ਲੋਕਾਂ 'ਚ ਭੜਕਾਹਟ ਜਿਹੜੀ ਹੈ ਨਾ, ਉਹ ਜ਼ਿਆਦਾ ਵੱਧਦੀ ਆ। ਕ੍ਰਾਈਮ ਬਾਹਰ ਹੈ।
ਸਰ, ਤੁਸੀਂ ਕਿਸੇ ਕਮਿਊਨਿਟੀ ਨਾਲ ਸੰਬੰਧਿਤ ਰੱਖਦੇ ਹੋ ਅਮਰੀਕਾ ਦੇ ਵਿੱਚ, ਕਈ ਵਾਰ ਹੁੰਦੇ ਆ ਕੋਈ ਸੋਸ਼ਲ ਵਰਕਰ ਸਮਾਜ ਜਾਂ ਕੋਈ ਕਿਸੇ ਡੈਥ ਹੋ ਜਾਂਦੀ ਹੈ ਲੋੜਵੰਦ ਦੀ, ਉਹਦੇ ਵਿੱਚ ਵੀ ਤੁਹਾਡਾ ਕਿਹੋ ਜਿਹਾ ਉਪਰਾਲਾ ਰਹਿੰਦਾ?
ਦੇਖੋ, ਬਿਲਕੁਲ ਜੀ, ਅਸੀਂ ਹਰ ਕਮਿਊਨਿਟੀ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਤੁਰਦੇ ਆ। ਈਵਨ ਹਿੰਦੂ ਕਮਿਊਨਿਟੀ ਆ, ਗੁਜਰਾਤੀ ਕਮਿਊਨਿਟੀ ਆ, ਹਰਿਆਣੇ ਦੀ ਆ, ਜਿਹੜੀ ਵੀ ਆ, ਭਾਰਤੀ ਨੇ, ਇੰਡੀਅਨ ਨੇ, ਅਸੀਂ ਕਿਸੇ ਪਾਸੇ ਵੀ ਉਹਨਾਂ ਨੂੰ ਕਿਸੇ ਤਰੀਕੇ ਦੀ ਵੀ ਲੋੜ ਹੋਏ ਔਰ ਅਸੀਂ ਉਹਨਾਂ ਦੀ ਜਾ ਕੇ ਹੈਲਪ ਕਰਦੇ ਹਾਂ ਔਰ ਉਹਨਾਂ ਦੀ ਮੁਸ਼ਕਲਾਂ ਨੂੰ ਹੱਲ ਕਰਾਉਣ ਦੀ ਕੋਸ਼ਿਸ਼ ਕਰਦੇ ਹਾਂ। ਉਹ ਸਾਡੀ ਸੰਸਥਾ ਬਣੀ ਹੋਈ ਆ ਸਿੱਖਸ ਆਫ DMV ਔਰ ਪੰਜਾਬੀ ਕਲੱਬ ਆਫ ਮੈਰੀਲੈਂਡ। ਇਹ ਸਾਡੇ ਜਿਹੜੇ ਮੈਂਬਰ ਨੇ ਉਹ ਹਰ ਸਮੇਂ ਹੈਲਪ ਵਾਸਤੇ ਤਿਆਰ ਰਹਿੰਦੇ ਨੇ।
ਬਿਲਕੁਲ। ਤੁਸੀਂ ਵਿਚਾਰ ਸੁਣੇ, ਇਹ ਸਨ ਸਰਦਾਰ ਹਰਜੀਤ ਸਿੰਘ ਹੁੰਦਲ ਜੀ ਤੇ sabrangtv ਦੇ CEO ਹੈ। ਇਹਨਾਂ ਨੇ ਆਪਣੇ ਵਿਚਾਰ ਸਾਂਝੇ ਕੀਤੇ, ਪੰਜਾਬ ਦੇ ਨਾਲ ਨਾਲ ਹੋਰ ਕਈ ਅਜਿਹੇ ਮੁੱਦਿਆਂ ਦੇ ਆਪਣੇ ਵਿਚਾਰ ਦਿੱਤੇ। ਤੇ ਹੁਣ ਦਿਓ ਸਾਨੂੰ ਇਜਾਜ਼ਤ, ਅਗਲੀ ਅਪਡੇਟ ਲੈ ਕੇ ਫਿਰ ਤੁਹਾਡੇ ਸਾਹਮਣੇ ਹਾਜ਼ਰ ਹੋਵਾਂਗੇ। ਸਤਿ ਸ਼੍ਰੀ ਅਕਾਲ।
ਬਸ।